ਮੈਂ ਸੁਖਦੇਵ ਸਿੰਘ ਵਿਰਕ, SP ਰਿਟਾਇਰਡ, ਤੇ ਮੇਰੇ ਨਾਲ ਬਾਈ ਬਲਜੀਤ ਸਿੰਘ ਸਿੱਧੂ, SP ਰਿਟਾਇਰਡ। ਅਸੀਂ ਫਿਰ ਨਵੀਆਂ ਯਾਦਾਂ, ਨਵੀਆਂ ਗੱਲਾਂ ਲੈ ਕੇ ਹਾਜ਼ਰ ਹਾਂ। ਤੁਹਾਨੂੰ ਇਹ ਦੱਸ ਦਈਏ ਵੀ ਬਲਜੀਤ ਦੇ ਨਾਨਕੇ ਮੇਰੇ ਪਿੰਡ ਹੈ ਤੇ ਨੇੜੇ ਘਰਾਂ 'ਚ। ਸਾਡਾ ਬਚਪਨ ਤੋਂ ਅਸੀਂ ਇਕੱਠੇ ਪਲੇ, ਪੜ੍ਹੇ, ਹਾਸੇ ਠੱਠੇ, ਮਤਲਬ ਬਹੁਤ ਯਾਦਾਂ ਸਾਡੀਆਂ ਸਾਂਝੀਆਂ। ਅਸੀਂ ਜਦੋਂ ਗੱਲਾਂ ਕਰਦੇ ਸਾਡੇ ਦੋਸਤਾਂ ਦੇ ਵਿੱਚ, ਸਾਡਾ ਜਿਹੜਾ ਗਰੁੱਪ ਹੈ ਜੀਓ ਜ਼ਿੰਦਗੀ ਗਰੁੱਪ, ਉਹ 'ਚ ਜਦੋਂ ਅਸੀਂ ਕਹਿੰਦੇ ਵੀ ਨਾ ਸਾਡੇ ਪਿੰਡ, ਉਹ ਹੌਲੀ ਹੌਲੀ ਉਹਨਾਂ ਨੂੰ ਪਤਾ ਵੀ ਤੁਹਾਡੇ ਪਿੰਡ ਹੀ ਸਾਰੀਆਂ ਕੁਝ ਵਾਪਰਦਾ। ਤੇ ਐਕਚੁਅਲੀ ਬਾਈ ਸਾਡਾ ਪਿੰਡ ਜਾਂ ਸਾਂਝੇ ਜਿਹੜੀਆਂ ਯਾਦਾਂ ਉਹ ਹੈ ਹੀ ਇੰਨੀਆਂ ਵੀ, ਤੇ ਕੁਛ ਜ਼ਿੰਦਗੀ ਦੇ ਵਰਤਾਂਤ ਵੈਸੇ ਬੰਦੇ ਨੂੰ ਸ਼ੌਕ ਹੁੰਦਾ ਅਲੱਗ-ਅਲੱਗ ਬੰਦਿਆਂ ਨੂੰ ਯਾਦ ਰੱਖਣ ਦਾ, ਤੇ ਉਹਨਾਂ ਵਰਤਾਂਤਾਂ ਨੂੰ ਲੈ ਕੇ, ਉਹਨਾਂ ਗੱਲਾਂ ਨੂੰ ਲੈ ਕੇ ਫੇਰ ਹਾਜ਼ਰ ਹਾਂ। ਮੈਂ ਬਾਈ ਬਲਜੀਤ ਸਿੱਧੂ ਜੀ ਉਹਨਾਂ ਨੂੰ ਕਹੂੰਗਾ ਵੀ ਸੁਣਾਓ ਕੋਈ ਗੱਲਬਾਤ ਬਾਈ।
ਹਾਂਜੀ ਵਿਰਕ ਸਾਹਿਬ, ਇਹ ਜਿਹੜੀਆਂ ਯਾਦਾਂ ਨੇ ਆਪਣੀਆਂ, ਕਿਉਂਕਿ ਇਹ ਗੱਲਾਂ ਆਪਣੀਆਂ ਇਸ ਕਰਕੇ ਰਿਕਾਰਡ ਕਰ ਰਹੇ ਹਾਂ ਆਪਾਂ ਕਿ ਇਹ ਬੰਦੇ ਦੇ ਨਾਲ ਹੀ ਚਲੀਆਂ ਜਾਂਦੀਆਂ, ਕਿਤੇ ਕਿਤਾਬ 'ਚ ਦਰਜ ਨਹੀਂ ਹੁੰਦੀਆਂ। ਇਹ ਜਿਹੜੀਆਂ ਰੋਜ਼ ਹਾਸੇ ਠੱਠੇ ਵਾਲੀਆਂ ਗੱਲਾਂ ਨੇ, ਇਹ ਇੱਥੇ ਹੀ ਰਹਿ ਜਾਂਦੀਆਂ ਨੇ। ਇਹ ਚੰਗਾ ਜਿਹੜੀਆਂ ਰਿਕਾਰਡ ਹੋ ਕੇ ਤਾਂ ਇੱਕ ਤਰ੍ਹਾਂ ਦੀਆਂ ਕਹ ਲਓ ਦਰਜ ਹੋ ਗਈਆਂ ਇਹ। ਤੁਹਾਨੂੰ ਮੈਂ ਗੱਲ ਸੁਣਾਉਣਾ ਪੁਰਾਣੀ। ਅਸੀਂ ਸਬ ਇੰਸਪੈਕਟਰ ਹੁੰਦੇ ਸੀ, SHO, ਮੈਂ ਤੇ ਰਾਜਵੀਰ ਬੋਪਾਰਾਏ ਤੇ ਰਤਨ ਬਰਾੜ, ਇੱਕ ਸਾਡਾ ਦੋਸਤ ਹੈ ਚਹਿਲ, ਐਕਸੀਅਨ ਆ ਉੱਥੇ ਚੰਡੀਗੜ੍ਹ।
ਅੱਛਾ।
ਇਹ ਕਾਫੀ ਪੁਰਾਣੀ ਗੱਲ ਹੈ। ਅਸੀਂ ਉਦੋਂ ਮਰੂਤੀ ਕਾਰਾਂ ਨਵੀਆਂ ਨਵੀਆਂ ਚੱਲੀਆਂ ਸੀਗੀਆਂ, ਚਲੋ ਬਹੁਤੀਆਂ ਜ਼ਿਆਦਾ ਨਹੀਂ ਸੀ। ਅਸੀਂ ਪ੍ਰੋਗਰਾਮ ਬਣਾ ਲਿਆ ਮਨਾਲੀ ਜਾਣ ਦਾ।
ਅੱਛਾ।
ਮਨਾਲੀ ਤੋਂ ਅੱਗੇ ਰੋਹਤਾਂਗ ਦਾ।
ਅੱਛਾ।
ਤਾਂ ਰਾਜਵੀਰ ਦਾ ਕੋਈ ਦੋਸਤ ਸੀ ਸਰਪੰਚ, ਉਹਤੋਂ ਕਾਰ ਮੰਗ ਲਿਆ, ਮਰੂਤੀ ਕਾਰ।
ਉਦੋਂ ਹੁੰਦਾ ਬਹੁਤ ਵੱਡੀ ਗੱਲ ਹੁੰਦੀ ਸੀ।
ਬਹੁਤ ਵੱਡੀ ਗੱਲ।
ਸਗੋਂ ਆੜੀ ਰੱਖਦੇ ਸੀ ਕਾਰ ਵਾਲੇ ਨਾਲ ਨਾ ਵੀ ਕਿਤੇ ਵੇਲੇ।
ਹਾਂ, ਕਾਰ ਵਾਲਿਆਂ ਨਾਲ ਦੋਸਤੀ ਪਾ ਕੇ ਰੱਖਦੇ, ਕਿਤੇ ਮੰਗਣੀ ਪੈ ਜਾਂਦੀ ਕਾਰ।
ਮੰਗਣੀ ਪੈ ਜਾਂਦੀ।
ਜਿਹਨੂੰ ਪਤਾ ਹੁੰਦਾ ਵੀ ਇਹਦੇ ਕੋਲ ਕਾਰ ਆ, ਉਹਨੂੰ ਚਾਹ ਪਾਣੀ ਪਿਆਉਣਾ ਹਾਂ, ਤੇ ਅਸੀਂ ਚਲੇ ਗਏ ਜੀ, ਚੱਲ ਪਏ ਉੱਥੋਂ।
ਚਾਹ ਪਾਣੀ ਪਿਆਉਣਾ।
ਉਹਨਾਂ ਦਿਨਾਂ 'ਚ ਕੈਸਟਾਂ ਹੁੰਦੀਆਂ ਸੀਗੀਆਂ, ਮਤਲਬ। ਹਾਂ, ਕੈਸਟਾਂ ਦੀ ਉਹਦੇ ਵਿੱਚੋਂ ਨਾ ਇੱਕ ਕੈਸਟ ਨਿਕਲੀ, ਉਹਦੇ ਤੇ ਲਿਖਿਆ ਸੀ ਪੰਜਾਬੀ ਦੇ ਚੱਕਵੇਂ ਗੀਤ।
ਰੈਪਰ। ਅੱਛਾ।
ਮੰਮੇ ਨਾਲ ਚੱਕਵੇਂ, ਹੈ ਨਾ?
ਚੱਕਵੇਂ, ਅੱਛਾ।
ਤੇ ਉਹ ਕੈਸਟ ਅਸੀਂ ਲਾਈ, ਉਦੋਂ ਨਵੀਂ ਉਮਰ ਸੀਗੀ, ਹੈ ਨਾ, ਸਟੇਟ ਆਫ ਮਾਈਂਡ ਇਹੋ ਜਿਹੀ ਹੁੰਦੀ ਆ ਆਪਣੀ, ਹੈ ਨਾ।
ਨਾਲੇ ਵੈਸੇ ਵੀ ਹਰ ਤਰ੍ਹਾਂ ਦਾ ਲਿਟਰੇਚਰ, ਆਪਾਂ ਤਾਂ ਖੇਤਾਂ 'ਚੋਂ ਆਉਂਦੇ ਫਿਰਦੇ ਸਾਰੇ ਤਰ੍ਹਾਂ ਦਾ ਦੇਖਿਆ
ਸਾਰਾ ਫਲੇਵਰ। ਦੇਖਿਆ ਸੀ, ਪਰ ਕੁਛ ਐਂ ਦੀ ਵੀ ਉਹ ਸਾਡੀ ਉਮਰ ਵੀ ਚੱਕਵੀਂ ਸੀਗੀ ਤੇ ਗਾਣੇ ਵੀ ਚੱਕਵੇਂ ਸੀਗੇ। ਅਸੀਂ ਉਹੀ ਕੈਸਟ ਸਾਰੇ ਰਾਹ ਲਾਈ ਰੱਖੀ ਸੀ, ਉਹ ਆਉਂਦੇ ਜਾਂਦੇ ਸੁਣ ਬੜਾ ਹੱਸੇ ਅਸੀਂ, ਮਤਲਬ ਕਹ ਲਓ ਫਨੀ ਵੀ ਸੀਗੇ ਗਾਣੇ, ਚੱਕਵੇਂ ਵੀ ਸੀਗੇ ਤੇ ਫਨੀ ਵੀ ਜ਼ਿਆਦਾ ਸੀ। ਪਹਿਲੀ ਵਾਰੀ ਸੁਣੇ ਸੀ ਉਹਦੇ। ਉਹਦੇ ਉੱਤੇ, ਕੈਸਟ ਦੇ ਉੱਪਰ ਨਾ ਰੈਪਰ ਤੇ ਇੱਕ ਉਹ ਜਿਹੜਾ ਸਿੰਗਰ ਸੀਗਾ ਉਹਦੀ ਫੋਟੋ ਸੀਗੀ।
ਅੱਛਾ।
ਮੈਂ ਨਾਂ ਨਹੀਂ ਕੋਟ ਕਰੂੰਗਾ, ਫੋਟੋ ਸੀਗੀ ਤੇ ਉਹਦੀ ਨਾਲ ਜਿਹੜੀ ਲੇਡੀ ਸੀ ਉਹਦੀ ਫੋਟੋ ਸੀਗੀ।
ਹਾਂਜੀ।
ਚਲੋ ਜੀ, ਇਹ ਗੱਲ ਹੋ ਗਈ, ਅਸੀਂ ਵਧੀਆ ਹੱਸਦੇ ਖੇਡਦੇ ਪੂਰਾ ਆਪਦਾ ਇੰਜੋਏ ਕੀਤਾ ਟੂਰ। ਉਸ ਤੋਂ ਬਾਅਦ ਨੌਕਰੀ ਚੱਲਦੀ ਰਹੀ, ਮੈਂ ਪ੍ਰਮੋਟ ਹੋ ਗਿਆ, DSP ਆ ਕੇ ਕੋਟਕਪੂਰੇ ਲੱਗ ਗਿਆ।
ਹਾਂਜੀ।
ਤਾਂ ਕੋਟਕਪੂਰੇ ਇੱਕ ਗਰੋਹ ਸੀ ਕੋਈ, ਉਹ ਲਗਾਤਾਰ ਕਈ ਵਾਰਦਾਤਾਂ ਹੋਈਆਂ, ਕੋਟਕਪੂਰੇ ਵੀ ਹੋਈਆਂ, ਆਸੇ-ਪਾਸੇ ਵੀ, ਵੀ ਇੱਕ ਬੰਦਾ
ਹਾਂਜੀ।
ਟਰੱਕ ਲੁੱਟਦਾ ਸੀਗਾ, ਕੋਈ ਗਰੋਹ ਸੀਗਾ।
ਹਾਂਜੀ। ਹਾਂਜੀ।
ਟਰੱਕ ਦਾ ਉਹਦਾ ਮੋਡਸ ਆਪਰੈਂਡੀ ਜਾਂ ਇਹਦਾ ਤਰੀਕਾ ਇਹ ਵਾਰਦਾਤ ਇਹ ਸੀਗਾ ਕਿ ਉਹ ਢਾਬੇ 'ਤੇ ਚਲਾ ਜਾਂਦਾ ਕਿਤੇ,
ਹਾਂਜੀ।
ਤਾਂ ਉੱਥੇ ਉਹ ਇੱਕ ਭੁੱਕੀ ਜਿਹੜੀ ਪੋਪੀ ਹਸਕ ਕਹਿੰਦੇ ਆਪਾਂ, ਉਹਦੇ ਵਿੱਚ ਉਹ ਇੱਕ ਫੀਨੋਬਾਰਬੀਟੋਨ ਗੋਲੀਆਂ ਹੁੰਦੀਆਂ ਜਿਹੜੀਆਂ ਐਪੀਲੈਪਸੀ ਜਾਂ ਮਿਰਗੀ ਦੇ ਦੌਰੇ 'ਚ ਉਹ ਬਹੁਤ ਜ਼ਿਆਦਾ ਹੁੰਦੀਆਂ ਨੇ,
ਹਾਂਜੀ। ਹਾਂਜੀ। ਮਿਰਗੀ ਦੇ ਦੌਰੇ ਤੋਂ। ਸ਼ਾਂਤ ਕਰਨ ਵਾਲੀਆਂ, ਸਵਾਉਣ ਵਾਲੀਆਂ।
ਹਾਂ, ਸੌਣ ਵਾਲੀਆਂ ਹੁੰਦੀਆਂ ਨੇ।
ਹਾਂਜੀ।
ਅਤੇ ਉਹ ਭੁੱਕੀ ਦੇ ਵਿੱਚ ਨਾ ਉਹ ਪਾਊਡਰ ਕਰਕੇ ਗੋਲੀਆਂ ਪਾ ਦਿੰਦਾ ਸੀ, ਉਹ ਟੇਸਟਲੈਸ ਜਿਹੀਆਂ ਹੁੰਦੀਆਂ ਹੈ ਨਾ।
ਹਾਂਜੀ।
ਅਤੇ ਉਹਨੇ ਕਿਤੇ ਇੱਦਾਂ ਜਾਣਾ, ਢਾਬੇ 'ਤੇ ਬਹਿ ਜਾਣਾ, ਦੇਖਣਾ ਡਰਾਈਵਰ ਬੈਠਾ ਜਾਂ ਕੰਡਕਟਰ ਬੈਠਾ। ਡਰਾਈਵਰ ਮੋਸਟਲੀ ਦੇਖਦਾ ਸੀ ਵੀ ਇਕੱਲਾ ਡਰਾਈਵਰ ਹੋਵੇ ਜਿਹੜਾ, ਉਹ ਡਰਾਈਵਰ ਦੇ ਸਾਹਮਣੇ ਉਹਨੇ ਭੁੱਕੀ ਜਿਹੀ ਖੋਲ੍ਹਣੀ, ਬਾਈ ਖਾਣੀ ਹੈ ਚਮਚਾ, ਬਹੁਤ ਵਧੀਆ ਸਰੀਰ ਬਣ ਜੂ।
ਹਾਂਜੀ। ਹਾਂਜੀ।
ਆਮ ਤੌਰ 'ਤੇ ਡਰਾਈਵਰ ਭਰਾ ਜਿਹੜੇ ਮਤਲਬ
ਖਾ ਲੈਂਦੇ ਕੁਛ ਨਾ ਕੁਛ।
ਖਾ ਲੈਂਦੇ ਆ ਜਾਂ ਹੈ ਨਾ। ਤਾਂ ਉਹ ਕਹਿੰਦਾ ਦੇਖ ਲੈਂਦੇ ਯਾਰ, ਲਾ ਲੈਂਦੇ ਚਮਚਾ। ਉਹ ਕਹਿੰਦਾ ਇੱਥੇ ਐਂ ਕਰ, ਆਪਾਂ ਕੋਈ ਬੈਠਾ ਨਾ ਹੋਵੇ ਬੰਦਾ ਮੁਲਾਜ਼ਮ ਕੋਈ, ਆਪਾਂ ਤੇਰੇ ਟਰੱਕ 'ਚ ਚੱਲਦੇ ਹਾਂ।
ਹੂੰ ਹੂੰ। ਹਾਂਜੀ।
ਉੱਥੇ ਉਹਨੇ ਟਰੱਕ 'ਚ ਬਹਿ ਜਾਣਾ, ਟਰੱਕ 'ਚ ਉਹਨੇ ਉਹਨੂੰ ਚਮਚਾ ਲਵਾਉਣਾ ਅਤੇ ਕੁਛ ਹੋਰ ਵੀ ਸ਼ਾਇਦ ਪਾਇਆ ਹੋਣਾ ਵਿੱਚ ਉਹਦੇ ਜਿਹੜਾ ਸੈਡੇਟਿਵ ਵਗੈਰਾ ਕੋਈ, ਅਤੇ ਉਹਨੇ ਜੀ ਬੇਹੋਸ਼ ਹੋ ਜਾਣਾ, ਉਹਨੇ ਆਪਣੇ ਟਰੱਕ ਉਹ ਬੰਦੇ ਨੂੰ ਸਿੱਟ ਕੇ ਸੜਕ ਦੇ ਕਿਨਾਰੇ ਟਰੱਕ ਲੈ ਜਾਣਾ ਆਪ।
ਹੂੰ। ਹਾਂਜੀ। ਅੱਛਾ।
ਕੋਟਕਪੂਰੇ ਵੀ ਵਾਰਦਾਤ ਹੋਈ ਇੱਕ ਇਹੋ ਜਿਹੀ, ਉਹਦੇ 'ਚ ਇੱਕ ਡਰਾਈਵਰ ਕੰਡਕਟਰ ਦੀ ਮੌਤ ਹੀ ਹੋ ਗਈ।
ਹੂੰ ਹੂੰ।
ਅਤੇ ਅਸੀਂ ਫਿਰ ਮੈਂ ਜਦੋਂ ਆਪ ਸੁਪਰਵਾਈਜ਼ ਕੀਤੀ ਸਾਰੀ ਤਫਤੀਸ਼ ਉਹਦੀ, ਸਾਡੇ ਇੱਕ ਰਾਜਵੀਰ ਇੰਸਪੈਕਟਰ ਹੁੰਦਾ ਸੀਗਾ।
ਆਪਾਂ ਬਾਈ ਕ੍ਰਾਈਮ ਵਾਲੇ ਤੋਂ ਤਾਂ ਪਾਸੇ ਜਾਣਾ, ਜ਼ਿਆਦਾ ਸੀਰੀਅਸ ਹੋ ਗਿਆ। ਮੈਨੂੰ ਤਾਂ ਕੋਈ ਹਾਸੇ ਮਜ਼ਾਕ ਵਾਲੀ ਸੁਣਾ।
ਹਾਏ ਹਾਸੇ ਵਾਲੀ ਆਊ, ਤੁਹਾਨੂੰ ਦੱਸਦਾ ਨਾ ਮੈਂ, ਹਾਸੇ ਵਾਲੀ ਆਊਗੀ ਐਂਡ 'ਚ ਤਾਂ ਹਾਸਾ ਹੀ ਆਊਗਾ ਤੁਹਾਨੂੰ।
ਹਾਂਜੀ। ਹਾਂ,
ਤਾਂ ਉਹਦੇ 'ਚ ਉਹਨੇ ਸਾਰਾ ਜਿਹੜਾ ਉਹ ਬੜੀ ਮਿਹਨਤ ਕੀਤੀ ਅਤੇ ਉਹ ਬੰਦਾ ਅਸੀਂ ਫੜ ਲਿਆ। ਹਾਂਜੀ, ਫੜ ਕੇ ਅਤੇ ਉਹਦੇ 'ਚੋਂ ਇੱਕ ਕੈਂਟਰ ਜਿਹੜਾ ਸੀ ਘਿਓ ਦਾ, ਇੱਕ ਘਿਓ ਦਾ ਇੱਕ ਟਰੱਕ ਲੁੱਟਿਆ ਸੀ ਉਹਨੇ, ਇੱਕ ਕੈਂਟਰ ਜਿਹੜਾ ਉਹਨੇ ਕਿਸੇ ਸਿੰਗਰ ਨੂੰ ਵੇਚਿਆ ਸੀਗਾ, ਅੰਮ੍ਰਿਤਸਰ ਦਾ ਸੀਗਾ ਸਿੰਗਰ ਉਹ।
ਹੂੰ। ਅੱਛਾ ਜੀ। ਅੱਛਾ।
ਉਹ ਸਿੰਗਰ ਵੀ ਚੱਕ ਲਿਆਂਦਾ ਸੀ, ਉਹਦੀ ਅਰੈਸਟ ਪਾਈ ਜਦੋਂ।
ਹਾਂਜੀ।
ਉਹ ਮੇਰੇ ਧਿਆਨ ਆਇਆ ਵੀ ਉਹ ਜਿਹੜਾ ਚੱਕਵੇਂ ਗੀਤਾਂ ਵਾਲਾ ਹੀ ਲੱਗਦਾ ਮੈਨੂੰ ਤਾਂ ਇਹ ਬੰਦਾ, ਜਿਹੜੀ ਫੋਟੋ ਮੈਨੂੰ ਧਿਆਨ। ਉਹ ਮੈਂ ਕਿਹਾ ਤੂੰ ਆਹ ਤੇਰੀ ਗਾਈ ਵੀ ਹੈ? ਕਹਿੰਦਾ ਹਾਂਜੀ ਮੇਰੀ ਗਾਈ, ਮੇਰੀ ਹੈ ਜੀ ਉਹ ਚੱਕਵੇਂ ਗੀਤ। ਤੁਸੀਂ ਕੋਇਨਸੀਡੈਂਸ ਦੇਖੋ ਕਿ ਲਗਭਗ 15 ਸਾਲਾਂ ਬਾਅਦ ਉਹ ਬੰਦਾ ਜਿਹੜੇ ਬੰਦੇ ਦੇ ਗਾਣੇ ਸੁਣੇ ਅਸੀਂ, ਅਤੇ ਉਹ ਕਿਉਂਕਿ ਉਹਨਾਂ ਦਿਨਾਂ 'ਚ ਜਦੋਂ ਇਹ ਉਹਨਾਂ ਦਿਨਾਂ 'ਚ ਉਹ ਵੀ ਵਿਚਾਰਾ ਹੁਣ ਤਾਂ ਹੁਣ ਵੀ ਸਿੰਗਰ ਹੈਗਾ ਉਹ, ਹੁਣ ਤਾਂ ਚੰਗੇ ਪੈਸੇ ਪੂਸੇ ਵਾਲਾ, ਪਰ ਉਹਨਾਂ ਦਿਨਾਂ 'ਚ ਉਹ ਥੋੜ੍ਹੀ ਜਿਹੀ ਕੜਕੀ ਚੱਲਦੀ ਸੀ, ਵਿਚਾਰੇ ਨੇ ਮਜਬੂਰੀ 'ਚ ਉਹ ਕੈਂਟਰ ਜਿਹੜਾ ਲਾਲਚ ਦੇ ਵਿੱਚ।
ਹਾਂਜੀ। ਹਾਂਜੀ। ਹਾਂ। ਹਾਂਜੀ। ਹਾਂ। ਤੁਸੀਂ ਕਰਮ ਵਾਲੇ ਹੋ, ਜਿਹੜਾ ਜਿਹਦੇ ਫੈਨ ਸੀਗੇ, ਜਿਹੜੇ ਸਿੰਗਰ ਦੇ ਤੁਹਾਨੂੰ ਮਿਲ ਗਿਆ।
ਹਾਂ ਹਾਂ, ਨਹੀਂ ਉਹ ਸਾਰੇ ਅਸੀਂ ਗਾਣੇ ਉਹ ਤੋਂ ਪੁਲਿਸ ਰਿਮਾਂਡ ਜਦੋਂ ਲਿਆ, ਉਹ ਸਾਰੇ ਗਾਣੇ ਉਹ ਤੋਂ ਸੁਣੇ ਦੁਬਾਰਾ ਵੀ ਉਹ ਚੱਕਵੇਂ ਗੀਤ ਸੁਣਾ।
ਉਦੋਂ। ਅੱਛਾ, ਪੁਲਿਸ ਨੂੰ ਪਤਾ ਨਹੀਂ ਕਿੱਥੋਂ ਸ਼ੌਕ ਹੁੰਦਾ ਵੀ ਜੇ ਸਿੰਗਰ ਫੜਿਆ ਗਿਆ, ਆਰਟਿਸਟ ਫੜਿਆ ਗਿਆ, ਜਦੋਂ ਫੜਿਆ ਗਿਆ ਉਹਦੀ ਤਾਂ ਵਿਚਾਰੇ ਦੀ ਜਾਨ ਮੁੱਠੀ ਚਾਹੀ ਹੁੰਦੀ, ਹੁਣ ਕਹਿੰਦੇ ਗੀਤ ਸੁਣਾ।
ਹਾਂਜੀ।
ਨਾ, ਸਾਨੂੰ ਤਾਂ ਨਾਲ ਉਹਨੇ ਜਿਹੜੀ ਕੋਈ ਇਕੱਲਾ ਹੀ ਸੀਗਾ, ਬੀਬੀ ਤਾਂ ਹੈ ਨਹੀਂ ਸੀ ਨਾਲ, ਸਾਨੂੰ ਤਾਂ ਨਾਲ ਕੁੜੀ ਦੀ ਆਵਾਜ਼ ਵੀ ਕੱਢ ਕੇ ਸੁਣਾਉਂਦਾ ਸੀਗਾ ਉਹ ਗਾਣਾ। ਪਹਿਲਾਂ ਮੁੰਡੇ ਦੀ ਆਵਾਜ਼ ਵੀ ਆਪ ਕੱਢਦਾ ਸੀ, ਕੁੜੀ ਦੀ ਵੀ ਆਪ ਕੱਢਦਾ ਸੀ।
ਪਟਿਆਲੇ ਇੱਕ ਨਾਮੀ ਸਿੰਗਰ ਫੜਿਆ ਸੀ।
ਹਾਂਜੀ।
ਮੈਂ ਨਾਂ ਨਹੀਂ ਕੋਟ ਕਰਦਾ ਫਿਰ ਉਹਦਾ।
<laughs> ਮੈਂ ਸਮਝ ਗਿਆ।
ਸਮਝ ਗਏ ਨਾ?
ਹਾਂ।
ਤੇ ਉਹਦੇ ਨਾ ਪੁਲਿਸ ਨੇ ਨਾਲੇ ਉਹਦੇ, ਹਾਲਾਂਕਿ ਗੀਤ ਉਹ ਪਸੰਦ ਵੀ ਨਾ ਕਰਨ, ਉਹਨੂੰ ਜਿਹੜਾ ਆਇਆ ਕਰੇ ਹਨਾ ਵੀ ਸੁਣਾ ਦੇ ਗੀਤ ਫਲਾਨਾ ਸੁਣਾ ਤੂੰ, ਉਹ ਵਿਚਾਰਾ ਕਹਿੰਦਾ ਵੀ ਇੱਦੋਂ ਤਾਂ ਮੈਨੂੰ ਕੁੱਟ ਲਓ ਜਿੰਨਾ
<laughs>
ਜਿੰਨੀ ਬੁਰੀ ਹਾਲਤ ਕੀਤੀ ਹੈ। ਉਦੋਂ ਜ਼ਿਆਦਾ ਤਾਂ ਉਹਦਾ ਨਾ। ਅੱਛਾ, ਜੇ ਕੋਈ ਇਹੋ ਜਿਹਾ ਹੋਵੇ, ਕਈ ਵਾਰੀ ਕੋਈ ਚਲੋ ਬੰਦਾ ਇਸ ਪਾਸੇ ਪੈ ਜਾਂਦਾ, ਕ੍ਰਾਈਮ ਕਰੂਮ ਵੀ ਕਰ ਪੈਂਦਾ, ਪਰ ਉਹਦੀ ਹਾਲਤ ਜਿਹੜੀ ਪੁਲਿਸ ਇਸ ਤਰ੍ਹਾਂ ਹੁੰਦੀ ਹੈ, ਉਹਦੀ ਆਰਟ ਨਾਲ ਜਿਹੜਾ ਧੱਕਾ ਹੁੰਦਾ ਉਹ ਜ਼ਿਆਦਾ ਹੋ ਜਾਂਦਾ।
ਹਾਂ, ਆਰਟ ਨਾਲ, ਕਲਾ ਨਾਲ ਧੱਕਾ ਜ਼ਿਆਦਾ ਹੁੰਦਾ।
ਆ ਜਿਵੇਂ ਤੁਸੀਂ ਸੁਣਾਏ ਨਾ ਗੱਲਾਂ ਇਲਾਕਿਆਂ ਦੀਆਂ ਸੁਣਾਉਂਦੇ ਆਪਾਂ ਵੀ ਤੁਹਾਡੀ ਪੋਸਟਿੰਗ ਜਿਵੇਂ ਰਹੀ ਹੈ ਪਹਿਲਾਂ ਗੁਰਦਾਸਪੁਰ ਸਾਈਡ, ਫਿਰ ਤੁਸੀਂ ਮਾਲਵੇ 'ਚ ਰਹੇ। ਮੇਰੀ ਪੋਸਟਿੰਗ ਰਹੀ ਹੈ ਪਟਿਆਲਾ, ਸੰਗਰੂਰ, ਮੋਹਾਲੀ, ਫਤਿਹਗੜ੍ਹ ਸਾਹਿਬ ਇੱਥੇ ਦੇ। ਇਹ 'ਚੋਂ ਜ਼ਿਆਦਾ ਅਰਸਾ ਰਿਹਾ ਮੈਂ ਸੁਨਾਮ ਪਾਤੜਾਂ ਸਾਈਡ।
ਹਾਂਜੀ, ਹਾਂ, ਮੈਂ ਜਾਂਦਾ ਰਿਹਾ ਤੁਹਾਡੇ ਕੋਲੇ ਸੁਨਾਮ ਵੀ।
ਪਾਤੜਾਂ ਏਰੀਏ 'ਚ ਜਾਂ ਸੁਨਾਮ ਏਰੀਏ 'ਚ ਅੱਧੋ ਅੱਧ ਦੇ ਲਗਭਗ ਭਾਊ ਭਾਈਚਾਰਾ।
ਅੱਛਾ।
ਭਾਊ ਭਾਈਚਾਰੇ ਨਾਲ ਪਿਆਰ ਵੀ ਮੇਰਾ ਬਹੁਤ ਆ, ਉਹ ਵੀ ਮੈਂ ਵੀ ਕਰਦਾ, ਉਹ ਵੀ ਮੈਨੂੰ ਬਹੁਤ ਕਰਦੇ ਆ। ਕੁਛ ਇਹੋ ਜਿਹੇ ਕਰੈਕਟਰ ਹੈ ਜਿਹੜੇ ਮਤਲਬ ਵਾਕਈ ਜਿੰਦਾ ਦਿਲ ਹੈ।
ਨਹੀਂ, ਮੈਂ ਦੇਖਿਆ ਮਲਵਈਆਂ ਦੀ ਕੰਪੈਰੀਟਿਵ ਜਿਹੜੇ ਭਾਊ ਨੇ ਜ਼ਿਆਦਾ ਲਾਈਫ ਨੂੰ ਬਹੁਤ ਵਧੀਆ ਜਿਉਂਦੇ ਆ।
ਮੈਂ ਤਾਂ ਇਹ ਕਹਿਣਾ ਹੈ ਵੀ ਜਿਵੇਂ 47 ਚ ਵੰਡ ਹੋਈ ਸੀ ਤੇ ਜਿਸ ਤਰ੍ਹਾਂ ਉੱਧਰੋਂ ਉੱਜੜ ਕੇ ਆਏ, ਇਹ ਹੌਸਲੇ ਵਾਲੇ ਸੀ ਵੀ ਅੱਜ ਮਲਵਈਆਂ ਤੋਂ ਫੇਰ ਅੱਗੇ ਨਿਕਲ ਗਏ, ਮਾਈਗ੍ਰੇਸ਼ਨ ਤੋਂ ਅੱਧੇ ਜੀ ਗਵਾ ਕੇ ਆਏ, ਘਰ ਘਾਟ ਗਵਾ ਕੇ ਆਏ। ਇਹਨਾਂ ਨੇ ਮਲਵਈਆਂ ਨੂੰ ਖਾਣਾ ਪੀਣਾ ਸਿਖਾਇਆ।
ਤੁਸੀਂ ਦੇਖੋ, ਕਿਸੇ ਬੰਦੇ ਖੁਦਕੁਸ਼ੀ ਨਹੀਂ ਕਰਦੇ ਕੋਈ, ਕਿਸੇ ਨੇ ਨਹੀਂ ਕੀਤੀ ਹੋਣੀ, ਕਿਸੇ ਨੇ ਕੋਈ ਕਰਜ਼ੇ ਥੱਲੇ ਜਾਂ ਕੁਛ, ਬਹੁਤ ਘੱਟ।
ਇੱਕ ਭਾਊ ਨਾ, ਜਦੋਂ ਇਹ ਨਵੇਂ ਨਵੇਂ ਇੱਧਰ ਸ਼ਿਫਟ ਕੀਤੇ, ਇੱਕ ਭਾਊ ਭਾਊ ਦੇ ਰਿਸ਼ਤੇਦਾਰੀ ਚਲੇ ਗਏ। ਰਿਸ਼ਤੇਦਾਰੀਆਂ ਜਾਂ ਤਾਂ ਇਹਨਾਂ ਦੇ ਤਰਨ ਤਾਰਨ ਏਰੀਏ 'ਚ ਜਾਂ ਅੰਮ੍ਰਿਤਸਰ ਹੁੰਦੇ ਆ, ਜਾਂ ਫਿਰ ਇਹਨਾਂ ਦੀਆਂ ਮਲੋਟ ਏਰੀਏ 'ਚ ਜਾਂ ਪਾਤੜਾਂ ਏਰੀਏ 'ਚ ਜਾਂ ਸੰਧ ਕੋਲੇ, ਕਰਨਾਲ ਕਰਨੂਲ ਕੋਲੇ, ਇੱਧਰ।
ਉੱਧਰ ਵੀ ਹੈਗੇ ਆ, ਹਾਂ।
ਇਹ ਚਾਰ ਪੰਜ ਬੈਲਟਾਂ ਹੀ ਜ਼ਿਆਦਾ ਨਾ। ਤੇ ਉਦੋਂ ਰਹਿ ਵੀ ਖਾਸੇ ਦਿਨ ਜਾਂਦੇ ਸੀ।
ਹਾਂ, ਪਹਿਲਾਂ ਸੀਗਾ, ਰਿਵਾਜ ਸੀਗਾ, ਕਈ ਕਈ ਦਿਨ ਰਹਿੰਦੇ ਸੀ।
ਦੋ ਭਾਊ ਰਿਸ਼ਤੇਦਾਰ ਸੀ ਜਿਹੜੇ, ਉਹ ਆਏ ਹੋਏ ਇੱਥੇ ਰਿਸ਼ਤੇਦਾਰ ਦੇ ਮਾਲਵੇ 'ਚ। ਉਹਨਾਂ ਨੇ ਅੱਗੇ ਭਾਊਆਂ ਦੇ ਹੁੰਦੀ ਹੈ ਸੇਵਾ ਸੂਵਾ ਚੰਗੀ ਕਰਨ ਦਾ, ਪਰ ਉਹ ਪਤਾ ਨਹੀਂ ਕਿਉਂ ਕੰਜੂਸੀ ਕਰਕੇ ਉਹਨਾਂ ਨੇ 4 ਦਿਨ ਦਾਲ ਹੀ ਖਵਾਈ। ਇੱਕ ਭਾਊ ਤਰਜ਼ ਜਿਹੀ ਚ ਕਹਿੰਦਾ, ਭਾਊ ਕਿੰਨੇ ਦਿਨ ਹੋ ਗਏ ਆਪਾਂ ਨੂੰ ਆਇਆਂ ਨੂੰ? ਕਹਿੰਦਾ ਦਿਨਾਂ ਦਾ ਤਾਂ ਨਹੀਂ ਪਤਾ ਲੱਗਿਆ, ਦਾਲੋਂ ਅੱਜ ਚੌਥੀ ਹੈ।
ਦਾਲੋਂ ਚੌਥੀ।
ਇਹ ਬੜੀ ਮਤਲਬ ਲਹਿਜੇ ਨਾਲ ਇਹੋ ਜਿਹੀ ਮਾਰਦੇ ਹੈ ਨਾ, ਚੋਟ ਜਿਹੀ ਇਹੋ ਜਿਹੀ ਮਾਰਦੇ, ਸਵਾਦ ਲਿਆਉਂਦਾ। ਜਿਹੜਾ ਸਾਡੇ ਇੱਕ ਪਾਤੜਾਂ ਏਰੀਏ 'ਚ ਭੇਜਾ ਹੁੰਦਾ ਸੀ, ਨਾਂ ਉਹਦਾ ਅਸਲ ਹੋਰ ਹੈ, ਮੈਂ ਪੂਰਾ ਨਹੀਂ ਕਹੂੰਗਾ, ਭੇਜੇ ਤੋਂ ਵੀ ਸਮਝ ਸਾਰਾ ਪਾਤੜਾਂ ਏਰੀਆ ਤਾਂ ਵੀ ਕੀ ਕੌਣ ਹੈ।
ਬਹੁਤ ਮਤਲਬ ਵਧੀਆ ਕਰੈਕਟਰ ਹੈ, ਜਿੰਦਾ ਦਿਲ ਹੈ, ਸ਼ਰਾਰਤ ਵੀ ਕਰ ਜਾਂਦਾ, ਸਾਰੇ ਤਰ੍ਹਾਂ ਦੇ ਫਲੇਵਰ ਜੇ ਉਹਦੇ 'ਚ। ਉਦੋਂ ਜਾਂਦੇ ਹੁੰਦੇ ਸੀ, ਟਰੱਕ ਕਿਸੇ ਨੇ ਲਿਆ ਤੇ ਹਰਿਮੰਦਰ ਸਾਹਿਬ ਨਹਾਉਣ ਚਲੇ ਗਏ।
ਹਾਂ, ਪਹਿਲਾਂ ਪਹਿਲਾਂ ਜਾਂਦੇ ਸੀ।
ਹਨਾ? ਇੱਥੇ ਅਤਾਲਾ ਪਿੰਡ ਦੇ ਨੇੜੇ ਤੇ ਤਾਂ ਕਿਸੇ ਨੇ ਟਰੱਕ ਲਿਆ ਤੇ ਨਵਾਉਣ ਅੰਮ੍ਰਿਤਸਰ ਸਾਹਿਬ ਜਾਣਾ ਸੀ ਹਰਿਮੰਦਰ ਸਾਹਿਬ। ਵਿੱਚੇ ਚੜ੍ਹ ਗਏ, ਹੁਣ ਖੜ੍ਹੇ ਆ ਉਹ ਹੱਥ ਪਾ ਕੇ, ਅੱਗੇ ਮਲਵਈ ਖੜ੍ਹਾ, ਪਿੱਛੇ ਉਹ ਭੇਜਾ ਖੜ੍ਹਾ। ਮਲਵਈ ਸਿੰਘ ਦੇ ਮੋਢੇ ਤੇ ਲੋਈ ਦਿੱਤੀ ਹੋਈ ਆ, ਮੋੜ ਕੇ ਫੋਲਡ ਜੇ ਕਰਕੇ ਨਹੀਂ ਰੱਖੀ ਹੁੰਦੀ। ਹੁਣ ਭੇਜੇ ਨੇ ਪਿੱਛੋਂ ਬਕਸੂਆ ਲਾ ਲਿਆ ਆਪਦੇ ਕਮੀਜ਼ ਨਾਲ।
ਅੱਛਾ।
ਤੇ ਜਦੋਂ ਟਰੱਕ ਦੇ ਬ੍ਰੇਕ ਵੱਜੇ ਨਾ, ਧੱਕਾ ਜਿਹਾ ਵੱਜਾ ਤੇ ਲੋਈ ਜਿਹੜੀ ਲੋਈ ਸੀ ਖਿੱਚ ਕੇ ਆਪਦੇ ਮੋਢੇ ਤੇ ਸੁੱਟ ਲਈ। ਉਹ ਜਿਹੜੇ ਪਹਿਲਾਂ ਸੀ ਅੱਗੇ ਖੜ੍ਹਾ ਸੀ, ਜਿਹਦੀ ਸੀ ਪਹਿਲਾਂ, ਉਹ ਮੇਰੀ ਲੋਈ ਕਿੱਧਰ ਗਈ, ਲੋਈ ਕਿੱਧਰ ਗਈ?
ਹਾਂ,
ਭੇਜਾ ਕਹਿੰਦਾ, ਭਾਊ ਇਸ ਤਰ੍ਹਾਂ ਬਕਸੂਆ ਲਾ ਕੇ ਰੱਖੀਦਾ।
ਸੰਭਾਲ ਕੇ ਰੱਖੋ ਆਪਦਾ ਸਮਾਨ।
ਸਵਾਲ ਸਵਾਲ ਬਹੁਤ ਇੰਟਰਸਟ।
ਨਹੀਂ ਚਲੋ, ਆਲ ਡਿਊ ਰਿਸਪੈਕਟ ਸਾਰੇ।
ਨਹੀਂ, ਉਹ ਨਹੀਂ, ਮਤਲਬ ਸਾਰੇ ਸਾਰੇ ਤਰ੍ਹਾਂ ਦੇ ਹੁੰਦੇ ਆ ਕਰੈਕਟਰ ਤਾਂ, ਪਰ ਬਹੁਤ ਵਧੀਆ। ਮੈਂ ਵੀ ਉਹਨੂੰ ਵਧੀਆ ਪਿਆਰ ਕਰਦਾ, ਉਹ ਵੀ ਮੈਨੂੰ ਵਧੀਆ, ਇੱਕ ਦੂਜੇ ਨਾਲ ਵਧੀਆ ਰਿਲੇਸ਼ਨ ਹੈ।
ਅੱਛਾ, ਕਈ ਵਾਰੀ ਨਾ ਬੜੀਆਂ ਅਜੀਬ ਅਜੀਬ ਦਰਖਾਸਤਾਂ ਜਿਹੜੀਆਂ ਆਪਣੇ ਕੋਲ ਆਉਂਦੀਆਂ ਨੇ, ਹਨਾ। ਇੱਕ ਵਾਰੀ ਇੱਕ ਦਰਖਾਸਤ ਆਈ, ਉਹ ਕੀ ਹੋਇਆ ਕਿ ਦੋ ਔਰਤਾਂ ਲੜ ਪਈਆਂ ਆਪਸ 'ਚ, ਇੱਕ ਨੇ ਦੂਜੀ ਨੂੰ ਕੁੱਟਤਾ, ਉਹ ਤਕੜੀ ਸੀਗੀ।
ਹਾਂਜੀ ਹਾਂਜੀ
ਤਾਂ ਜਿਹਨੇ ਕੁੱਟਿਆ ਸੀਗਾ ਉਹਦਾ ਘਰ ਵਾਲਾ ਲੋਕਲ ਥਾਣੇ ਦੇ ਵਿੱਚ ਹੋਮਗਾਰਡ ਦੇ ਵਿੱਚ ਸੀਗਾ ਉਹ।
ਹਾਂਜੀ
ਤਾਂ ਉਹਨੇ ਦਰਖਾਸਤ ਦਿੱਤੀ ਤੇ ਦਰਖਾਸਤ ਦਾ ਮਜ਼ਮੂਨ ਤੁਸੀਂ ਪੜ੍ਹੋ।
ਹਾਂ
ਕਹਿੰਦੀ ਜੀ ਇਹ ਜਿਹੜੀ ਔਰਤ ਹੈਗੀ ਆ, ਇਹਨੇ ਮੈਨੂੰ ਬਹੁਤ ਕੁੱਟਿਆ ਤੇ ਇਹ ਬਹੁਤ ਹੰਕਾਰੀ ਹੋਈ ਹੈ, ਕਿਉਂਕਿ ਇਹਦਾ ਘਰ ਵਾਲਾ ਥਾਣੇ ਦੇ ਵਿੱਚ ਹੋਮਗਾਰਡ ਦੇ ਵਿੱਚ ਲੱਗਿਆ ਹੋਇਆ।
ਹਾਂਜੀ ਹਾਂਜੀ। ਅੱਛਾ, ਕਿਆ ਬਾਤ, ਵਾਕਈ ਫਿਰ ਤਾਂ।
ਤਾਂ ਮੈਨੂੰ ਕਹਿੰਦੀ ਵੀ Punjab Police 'ਤੇ ਕੋਈ ਇਤਬਾਰ ਨਹੀਂ ਹੈਗਾ, ਵੀ Punjab Police ਤੋਂ ਮੇਰੀ ਜਿਹੜੀ ਦਰਖਾਸਤ ਦੀ ਪੜਤਾਲ ਹੈ ਨਾ, ਇਹ ਜਾਂ CRP ਤੋਂ ਤੇ ਜਾਂ ਫੌਜ ਤੋਂ ਕਰਾਈ ਜਾਵੇ।
ਹਾਂਜੀ ਹਾਂ ਹਾਂਜੀ
ਆ ਬੜਾ ਹੱਸਿਆ। ਚਲੋ ਉਹ ਬੁਲਾ ਕੇ ਭਾਈ ਮੈਂ ਉਹਦੀ ਹੋਮਗਾਰਡ ਵਾਲੇ ਨੂੰ ਬੁਲਾਇਆ, ਲੇਡੀ ਨੂੰ ਵੀ ਬੁਲਾਇਆ ਹੈ ਨਾ, ਉਹ ਲੇਡੀ ਕਨਸਟੇਬਲ ਬੁਲਾ ਕੇ ਤੇ ਉਹਦੀ ਝਾੜ ਝੰਬ ਕੀਤੀ, ਉਦੋਂ ਮਾਫੀ ਮੰਗਾਈ ਹੈ ਨਾ।
ਹਾਂ ਹਾਂਜੀ।
ਮਾਫੀ ਵੀ ਮੰਗ ਕੇ ਜਦੋਂ ਤਸੱਲੀ ਹੋ ਗਈ, ਮੈਂ ਕਿਹਾ ਬੀਬੀ ਹੁਣ ਠੀਕ ਹੈ, ਹੁਣ ਤੈਨੂੰ Punjab Police 'ਤੇ ਇਤਬਾਰ ਆ? ਕਹਿੰਦੀ ਹੁਣ ਤਾਂ ਭਾਈ ਠੀਕ ਹੈ, ਹੁਣ ਕੋਈ ਗੱਲ ਨਹੀਂ, ਹੁਣ ਮੈਨੂੰ ਇਤਬਾਰ ਹੋ ਗਿਆ Punjab Police 'ਤੇ।
ਚੱਲ ਸ਼ੁਕਰ ਹੈ ਗ੍ਰਹਿ ਵਿਭਾਗ ਨੂੰ ਤਕਲੀਫ ਨਾ ਦਿੱਤੀ ਪਹਿਲਾਂ ਉਹਨਾਂ ਸਾਰੇ। ਉਹਦੇ ਕਰੈਕਟਰ ਵੀ ਬੜੇ ਹੁੰਦੇ ਆ ਜੀ।
ਬੜੀ ਹਾਂ
ਸਾਡੇ ਨਾਲ ਇੱਕ ਗੁਰਪ੍ਰਤਾਪ ਨੇ, ਹੁਣ DSP, ਉਦੋਂ SHO ਹੁੰਦੇ ਸੀ ਅਮਰਗੜ੍ਹ, ਜਾਣਦੇ ਹੋ?
ਹਾਂ ਹਾਂ, ਮੈਂ ਜਾਣਦਾ ਗੁਰਪ੍ਰਤਾਪ। ਹਾਂਜੀ ਹਾਂਜੀ
ਬੜਾ ਵਧੀਆ ਇਨਸਾਨ ਹੈ, ਬਹੁਤ ਹੀ ਕਾਬਲ ਅਫਸਰ ਹੈ।
ਹਾਂਜੀ।
ਉਹਨਾਂ ਨੂੰ ਨਾ ਕੋਈ ਇਨਫੋਰਮੇਸ਼ਨ ਵੀ ਅਮਰਗੜ੍ਹ ਤੋਂ ਜਿਹੜੀ ਨਾਭਾ ਰੋਡ ਤੇ ਕਿਸੇ ਢਾਬੇ ਤੇ ਕੋਈ ਆਉਣਾ ਸੀ ਕ੍ਰਿਮੀਨਲ ਨੇ ਕੁਛ ਲੈ ਲੂ ਕੇ।
ਹੂੰ।
ਉਹ ਸਿਵਲ ਕੱਪੜਿਆਂ ਦੇ ਵਿੱਚ ਸਕੂਟਰ ਤੇ ਆਪ, ਇੱਕ ਪੁਲਿਸ ਪਾਰਟੀ ਉਹਨੇ ਆਪਦੀ ਗੱਡੀ ਦੇ ਵਿੱਚ ਪਿੱਛੇ ਲਾਈ ਹੋਈ ਯੂਨੀਫਾਰਮ 'ਚ,
ਅੱਛਾ।
ਉੱਥੇ ਲੱਗਿਆ ਹੋਇਆ।
ਨਾਭੇ ਵੱਲੋਂ ਇੱਕ ਟਰੈਕਟਰ ਆਉਂਦਾ ਹੈ, ਭੂੰਗ।
ਉਹ ਜਿਹਦੇ 'ਚ ਤੂੜੀ ਭਰੀ ਹੁੰਦੀ ਹੈ, ਜਿਹੜਾ ਸਾਈਡਾਂ ਤੇ ਬਹੁਤ ਜ਼ਿਆਦਾ ਫੈਲਿਆ ਹੁੰਦਾ।
ਤੂੜੀ ਭੂੰਗ ਨਹੀਂ, ਸਾਈਡਾਂ ਤੇ ਬਹੁਤ ਜ਼ਿਆਦਾ।
ਹਾਂ, ਮੋਸਟਲੀ ਉਹ ਟ੍ਰੈਫਿਕ ਹੈਜ਼ਰਡ ਹੋ ਜਾਂਦਾ ਉਹਦੇ ਨਾਲ।
ਔਰ
ਹਾਂ।
ਹਾਂ, ਇਹੀ ਸੇਮ ਪ੍ਰੋਬਲਮ ਹੈ। ਤੇ ਉਹ ਬਹੁਤ ਜ਼ਿਆਦਾ ਭਰਿਆ ਹੋਇਆ ਤੇ ਟ੍ਰੈਫਿਕ ਦੀ ਬਹੁਤ ਪ੍ਰੋਬਲਮ, ਕੋਈ ਪਿੱਛੇ ਉਹਦੇ ਲੱਗਿਆ ਹੋਇਆ ਹੈ, ਜਾਮ ਲੱਗਿਆ ਹੁੰਦਾ, ਕੋਈ ਵਿੱਚ ਵੱਜ ਕੇ ਬਹੁਤ ਮਤਲਬ ਔਖਾ ਕਰਦਾ ਹੁੰਦਾ ਉਹ।
ਹਾਂ। ਹੂੰ।
ਉਹਨੇ ਨਾ ਗੁਰਪ੍ਰਤਾਪ ਹੁਣ SHO ਸੀ, ਚਾਹੇ ਕੋਈ ਇਨਫੋਰਮੇਸ਼ਨ ਸੀ, ਫਿਰ ਵੀ ਉਹਨੂੰ ਤਕਲੀਫ ਤਾਂ ਹੁੰਦੀ ਹੈ ਵੀ ਇਹ ਬੇਵਕੂਫ ਬੰਦਾ ਕਿਵੇਂ ਜਾ ਰਿਹਾ।
ਹੂੰ।
ਉਹਨੇ ਨਾ ਸਕੂਟਰ ਨਾਲ ਲਾ ਕੇ ਉਹਨੇ ਸੋਚਿਆ ਵੀ ਜੇ ਮੈਂ ਫੋਨ ਕੀਤਾ ਤਾਂ ਜਦੋਂ ਨੂੰ ਪੁਲਿਸ ਪਾਰਟੀ ਆਉਣੀ ਤਾਂ ਇਹਨੇ ਨਿਕਲ ਜਾਣਾ।
ਹੂੰ।
ਉਹਨੇ ਪੁਲਿਸ ਪਾਰਟੀ ਨੂੰ ਤਾਂ ਫੋਨ ਕਰਤਾ ਵੀ ਟਰੈਕਟਰ ਆਉਂਦਾ ਤੇ ਇਹਨੂੰ ਫੜਨਾ ਤੁਸੀਂ, ਹੈ ਨਾ।
ਹੂੰ।
ਤੇ ਨਾਲ ਉਹਨੂੰ ਨਾ ਇਸ਼ਾਰਾ ਜਿਹਾ ਕਰਤਾ ਵੀ ਉਹ ਭੂੰਗ ਵੀ ਫਟ ਗਿਆ,
ਹਾਂ, ਵੀ ਤਾਂ ਹੀ ਉਹ ਰੋਕੂਗਾ ਉਹ ਵੀ ਉਹਨੂੰ, ਹਾਂ ਉਹਨੂੰ।
ਤਾਂ ਹੀ ਰੁਕ ਲਿਆ, ਹੈ ਨਾ। ਉਹਨੂੰ ਸ਼ੱਕ ਪੈ ਗਿਆ ਮੇਰਾ ਭੂੰਗ ਭਾਂਗ ਫਟ ਗਿਆ।
ਹਾਂ।
ਉਹਨੇ ਸਾਈਡ ਤੇ ਲਾਈ, ਉੱਤਰ ਕੇ ਦੇਖਣ ਦੁੱਖਣ ਲੱਗ ਪਿਆ। 4-5 ਮਿੰਟ ਉਹਨੂੰ ਉਹ ਵੇਖਦੇ ਨੂੰ ਲੱਗ ਗਏ। ਇਹਨੇ ਨੂੰ ਪੁਲਿਸ ਪਾਰਟੀ ਆ ਗਈ, ਉਹਨਾਂ ਨੇ ਘੇਰ ਲਿਆ ਤੇ ਉਹਦੇ ਤੇ ਪਰਚਾ ਦੇ ਦਿੱਤਾ 283 ਦਾ।
ਪੁਲਿਸ ਪਾਰਟੀ ਆ ਗਈ। ਹੂੰ।
ਉਹ ਇਸ਼ਾਰਾ ਕਰਕੇ ਫੇਰ ਮਤਲਬ ਆਪਦੀ ਉੱਥੇ ਪਹਿਲੇ ਥਾਂ ਤੇ ਚਲਾ ਗਿਆ ਗੁਰਪ੍ਰਤਾਪ।
ਹੂੰ।
ਇਹਨਾਂ ਨੂੰ ਚਲੋ ਉੱਥੋਂ ਨਿਬੜਿਆ, ਜਦੋਂ ਪਰਚਾ ਪੁਰਚਾ ਦੇਈ ਜਾਂਦੇ ਸੀ ਤੇ ਉਹ ਫੇਰ ਜਦੋਂ ਸਕੂਟਰ ਮੋਟਰਸਾਈਕਲ ਤੇ ਨਿਕਲਿਆ, ਉਹ ਡਰਾਈਵਰ ਨੇ ਦੇਖ ਲਿਆ ਵੀ ਗੁਰਪ੍ਰਤਾਪ ਆਉਂਦਾ, ਉਹ ਹੈ ਕਲੀਨ ਸ਼ੇਵ ਹੈ, ਹੈ ਨਾ।
ਹੂੰ। ਹੂੰ। ਹੂੰ।
ਉਹ ਉਹਨੂੰ ਦੇਖ ਕੇ ਨਾ ਦੂਰੋਂ, ਆਹ ਬਾਬੂ ਨੇ ਮਰਵਾਤਾ।
ਹੂੰ। ਅੱਛਾ, ਉਹਨੂੰ ਹੀ ਪਤਾ ਵੀ SHO ਹੈ।
ਉਹਨੂੰ ਨਹੀਂ ਪਤਾ ਵੀ SHO, ਉਹਨੂੰ ਨਹੀਂ ਪਤਾ।
ਅੱਛਾ।
ਕਹਿੰਦਾ ਉਹਨੇ ਤਾਂ ਜਿਹੜੇ ਲਹਿਜੇ 'ਚ ਕਿਹਾ ਸੀ ਉਹ ਤਾਂ ਹੋਰ ਵੀ ਇਹ ਤੋਂ ਖਤਰਨਾਕ ਸੀ। ਮੈਂ ਤੈਨੂੰ ਮੋਡਰੇਟ ਕਰਕੇ ਕਿਹਾ,
ਉਹਦਾ ਕਹਿਣਾ, ਅੱਛਾ, ਲਾਲੇ ਜੀ ਨੇ ਮਰਵਾਤਾ ਕਹਿੰਦਾ ਹੁਣ। ਹੈਂ।
ਇਹ ਤੋਂ ਹੀ ਹੋਰ ਸੀ।
ਅੱਛਾ।
ਗੁਰਪ੍ਰਤਾਪ ਨੇ ਮੈਨੂੰ ਕਹਾਣੀ ਸੁਣਾਈ, ਬੜੇ ਉਹਨੇ ਹਾਸੇ ਵਾਲੇ ਮਾਹੌਲ 'ਚ ਸੁਣਾਈ। ਕਹਿੰਦਾ ਆਹ ਲਾਲੇ ਨੇ ਮਰਵਾਤਾ ਸੀ ਮੈਨੂੰ, ਹਨਾ।
ਸਾਡੇ ਇੱਕ ਨਾ ਲੁਧਿਆਣੇ ਦੇ ਅਫਸਰ ਹੈ, ਉਹਨਾਂ ਨੇ ਗੱਲ ਸੁਣਾਈ ਹੈ। ਕਹਿੰਦੇ ਜੀ ਅਸੀਂ ਨਾ, ਸਾਡਾ ਇੱਕ ਦੋਸਤ ਸੀਗਾ, ਉਹਦਾ ਕਹਿੰਦਾ ਫਾਰਮ ਹਾਊਸ ਸੀਗਾ, ਸ਼ੌਕੀਨ ਬੰਦਾ ਸੀਗਾ।
ਅੱਛਾ
ਫਾਰਮ ਹਾਊਸ 'ਤੇ ਉਹਨੇ, ਅਸੀਂ ਉੱਥੇ ਚਲੇ ਜਾਣਾ ਪਾਰਟੀ ਪੂਰਟੀ ਕਰਨ, ਡਰਿੰਕ ਡਰੂੰਕ ਕਰਦੇ ਰਹਿੰਦੇ ਸੀ ਉੱਥੇ ਜਾ ਕੇ ਨਾ। ਕਹਿੰਦਾ ਉਹਦੇ ਫਾਦਰ ਬੜਾ ਬੁਰਾ ਮਨਾਉਂਦੇ ਸੀ ਇਸ ਗੱਲ ਦਾ, ਹਾਂ। ਤੇ ਰੋਜ਼ ਹੀ ਸਾਨੂੰ ਉਹਨਾਂ ਨੇ ਰੋਕਣਾ ਵੀ ਯਾਰ ਕੀ ਗਲਤ ਕੰਮ ਕੀ ਕਰੀ ਜਾਂਦੇ ਹੋ, ਹਰ ਰੋਜ਼ ਹੀ ਤੁਸੀਂ ਇੱਥੇ ਪੀਣ ਬਹਿ ਜਾਂਦੇ ਹੋ, ਫਲਾਣਾ ਧਮਕਾ।
ਅੱਛਾ, ਹਾਂ, ਪੇਰੈਂਟਸ ਜਿਵੇਂ ਕਰਦੇ ਹੁੰਦੇ ਟੋਕਾ ਟਾਕੀ।
ਚਲੋ ਪੇਰੈਂਟਸ ਨੇ ਕਰਨਾ ਹੀ ਹੁੰਦਾ, ਹਨਾ।
ਹਾਂਜੀ।
ਤਾਂ ਉਹਨੇ ਕਹਿੰਦਾ ਉਹ ਨਾ ਫਾਰਮ ਹਾਊਸ 'ਤੇ ਇੱਕ ਬਾਂਦਰ ਰੱਖਿਆ ਹੋਇਆ ਸੀ, ਇੱਕ ਕੁੱਤਾ ਰੱਖਿਆ ਸੀ, ਰੋਟਵੀਲਰ, ਹੈ ਨਾ।
ਅੱਛਾ।
ਤੇ ਕੁੱਤੇ ਦਾ ਨਾਂ ਕੈਪਟਨ ਰੱਖਿਆ ਹੋਇਆ ਸੀ ਤੇ ਬਾਂਦਰ ਦਾ ਨਾਂ ਠੇਕੇਦਾਰ ਰੱਖਿਆ ਹੋਇਆ ਸੀ।
ਹਾਂ। ਕਿਆ?
ਅੱਛਾ, ਜਦੋਂ ਉਹਨੇ ਪੈਗ ਲਾਉਣ ਬੈਠਣਾ ਸਾਰਿਆਂ ਨੇ ਨਾ, ਤਾਂ ਉਹ ਬਾਂਦਰ ਕੋਲੇ ਇੱਕ ਛੋਟਾ ਜਿਹਾ ਕੱਪ ਜਿਹਾ ਸੀ ਆਪਣਾ, ਸਿਲਵਰ ਦਾ ਕੱਪ ਹੁੰਦਾ ਜਿਵੇਂ, ਹਨਾ।
ਹਾਂ। ਅੱਛਾ।
ਹਾਂ, ਤੇ ਉਹਨਾਂ ਨੇ ਕਹਿਣਾ ਨਾ ਬਾਂਦਰ ਨੂੰ, ਕਹਿਣਾ ਬਾਂਦਰ ਠੇਕੇਦਾਰਾ ਪੈਗ ਲਾਏਗਾ?
ਹਾਂ ਹਾਂ।
ਉਹ ਬਾਂਦਰ ਨੇ ਉਹ ਆਪਣਾ ਕੌਲਾ ਉਹ ਕੱਪ ਜਿਹਾ ਚੱਕ ਕੇ ਆ ਜਾਣਾ, ਉਹਨੂੰ ਥੋੜ੍ਹਾ ਜਿਹਾ ਪੈਗ ਪਾ ਦੇਣਾ ਤੇ ਬਾਂਦਰ ਨੇ ਪੀ ਲੈਣਾ।
ਕੱਪ ਜਿਹਾ ਚੱਕਣਾ ਸਿਲਵਰ ਜੀ ਦਾ।
ਬਾਂਦਰ ਤਾਂ ਵੈਸੇ ਹੀ ਸ਼ਰਾਰਤੀ ਹੁੰਦੇ ਆ।
ਹਾਂਜੀ।
ਤਾਂ ਉਹਨੇ ਕੀ ਕੀ ਕਰਨਾ ਜੀ, ਉਹ ਤੋਂ ਬਾਅਦ ਜਦੋਂ ਮਾੜੀ ਜਿਹੀ ਬਾਂਦਰ ਨੂੰ ਸਰੂਰ ਜਿਹਾ ਹੋਣਾ, ਕੁਛ ਬਾਂਦਰ ਕੁਛ ਦਾਰੂ, ਹਨਾ, ਉਹਨੇ ਕੁੱਤੇ ਦੇ ਕੰਨ ਤੇ ਮਾਰਨਾ ਤੇ ਆਪ ਚੜ੍ਹ ਜਾਣਾ ਦਰਖਤ ਦੇ ਉੱਤੇ, ਹਨਾ।
ਕੁਛ ਬਾਂਦਰ ਕੁਛ ਦਾਰੂ। ਹਾਂ
ਉਹ ਕੁੱਤਾ ਵਿਚਾਰਾ ਥੱਲੇ ਭੌਂਕੀ ਜਾਂਦਾ ਨਾ, ਉਹ ਰੂਟੀਨ ਜਿਹਾ ਬਣ ਗਿਆ ਹੈ।
ਹਾਂ ਹਾਂ।
ਤੇ ਉਹ ਸਾਰਿਆਂ ਦਾ ਸ਼ੁਗਲ ਬਣ ਗਿਆ ਵੀ ਹਰ ਇੱਕ ਨੂੰ ਹੁੰਦਾ ਵੀ ਮੈਂ ਪਹਿਲਾਂ ਪੈਗ ਪਾਵਾਂ। ਇੱਕ ਵਾਰੀ ਕੋਈ ਨਵਾਂ ਅਨਾੜੀ ਬੰਦਾ ਸੀਗਾ, ਉਹਨੂੰ ਕਹਿੰਦਾ ਠੇਕੇਦਾਰਾ ਪੈਗ ਲਾਏਗਾ?
ਹਾਂ ਹਾਂਜੀ
ਉਹ ਬਾਂਦਰ ਚੱਕ ਕੇ ਲੈ ਆਇਆ ਆਪਣਾ ਉਹ ਕੱਪ ਜਿਹਾ, ਉਹਦੇ ਜ਼ਿਆਦਾ ਪੈ ਗਿਆ ਉਹਦੇ ਕੋਲ ਤੇ ਬਾਂਦਰ ਨੇ ਧੁਰਤੜੀ ਜਿਹੀ ਲੈ ਕੇ ਪੀ ਲਿਆ।
ਹਾਂਜੀ ਹਾਂਜੀ ਹਾਂਜੀ।
ਉਹ ਤੋਂ ਬਾਅਦ ਜਦੋਂ ਬਾਂਦਰ ਤਾਂ ਮਜਬੂਰ ਸੀ ਆਦਤ ਤੋਂ ਨਾ, ਵੀ ਉਹਦਾ ਸ਼ੁਗਲ ਸੀਗਾ, ਉਹ ਕੁੱਤੇ ਦੇ ਕੰਨ ਤੇ ਮਾਰ ਤਾਂ ਬੈਠਾ, ਪਰ ਉਦੋਂ ਦਰਖਤ ਤੇ ਨਹੀਂ ਚੜ੍ਹਿਆ ਗਿਆ ਮੁੜ ਕੇ, ਕੁੱਤੇ ਨੇ ਢਾਹ ਲਿਆ ਜੀ ਉਹ।
ਹਾਂ ਉਹਨੇ ਹਾਂ ਹਾਂਜੀ। ਅੱਛਾ।
ਤੁਸੀਂ ਦੇਖੋ ਰੌਟਵੀਲਰ ਕੁੱਤਾ ਕਿੰਨਾ, ਕਹਿੰਦਾ ਅਸੀਂ ਬੜੇ ਹੀ ਮੁਸ਼ਕਲ ਚਾਰ ਬੰਦਿਆਂ ਨੇ ਛੁਡਾਇਆ ਤੇ ਇਮੀਡੀਏਟਲੀ ਉਹਨੂੰ ਫਿਰ ਉੱਥੋਂ ਗੜਵਾਸੂ ਜਿਹੜਾ ਇਹਨਾਂ ਦਾ ਹੈਗਾ PAU ਦਾ ਹੈਗਾ, ਉੱਥੇ ਹਸਪੀਟਲ 'ਚ ਲੈ ਕੇ ਗਏ ਤੇ 15 ਦਿਨ ICU 'ਚ ਰਿਹਾ ਬਾਂਦਰ, ਇੰਨਾ ਬੁਰੀ ਤਰ੍ਹਾਂ ਇੰਜਰਡ ਹੋ ਗਿਆ ਉਹ।
ਹਾਂਜੀ। ਅੱਛਾ। ਹਾਂਜੀ ਹਾਂਜੀ ਹਾਂਜੀ। ਹਾਂ। ਅੱਛਾ ਅੱਛਾ।
ਤੇ ਮਹੀਨੇ ਕੁ ਬਾਅਦ ਉਹ ਵਾਪਸ ਫਾਰਮ ਹਾਊਸ ਤੇ ਆਇਆ।
ਅੱਛਾ।
ਤੇ ਉਸ ਤੋਂ ਬਾਅਦ ਨਾ ਜੀ ਉਹਨੂੰ ਕਿਸੇ ਨੇ ਪੁੱਛਿਆ ਠੇਕੇਦਾਰ, ਜਦੋਂ ਕੋਈ ਕਹਿੰਦਾ ਠੇਕੇਦਾਰ ਪੈਗ ਲਾਏਗਾ, ਉਹ ਲੈ ਕੇ ਕੱਪ ਆਪਣਾ ਦਰਖਤ ਤੇ ਚੜ੍ਹ ਜਾਂਦਾ ਸੀ।
ਹਾਂ।
ਉਹ ਜਦੋਂ ਪਾਰਟੀ ਜਾਂਦੀ ਬਾਅਦ ਚ ਫਿਰ ਥੱਲੇ ਉਤਰਦਾ ਸੀ।
ਅੱਛਾ, ਬਾਂਦਰ ਨੂੰ ਅਕਲ ਆ ਗਈ।
ਹਾਂ, ਅਕਲ ਆ ਗਈ।
ਹਾਂ
ਤੇ ਉਹਦੇ ਫਾਦਰ ਕਹਿੰਦੇ ਗੱਲ ਸੁਣੋ, ਇਹ ਦੇਖੋ ਆਹ ਜਾਨਵਰ ਦੇਖੋ, ਕਹਿੰਦਾ ਨੇ ਇਹਦੇ ਨਾਲ ਇੱਕ ਵਾਰੀ ਕੁੱਤੇ ਖਾਣੀ ਹੋਈ ਤੇ ਇਹ ਛੱਡ ਗਿਆ, ਤੇ ਤੁਹਾਡੇ ਨਾਲ ਰੋਜ਼ ਕੁੱਤੇ ਖਾਣੀ ਹੁੰਦੀ ਤਾਂ ਨਹੀਂ ਛੱਡਦੇ।
ਹਾਂ ਹਾਂ ਹਾਂ। ਕਹਿੰਦੇ ਉਹ ਪਹਿਲਾਂ ਬਾਂਦਰ ਸੀ, ਪੀ ਕੇ ਬਣਦੇ।
ਅਸੀਂ ਪੀ ਕੇ ਬਾਂਦਰ ਬਣਦੇ। ਇਹਦੇ ਨਾਲ ਕਹਿੰਦਾ ਰੋਜ਼ ਤੁਹਾਡੇ ਨਾਲ ਰੋਜ਼ ਕੁੱਤੇ ਖਾਣੀ ਹੁੰਦੀ ਤਾਂ ਵੀ ਨਹੀਂ ਛੱਡਦੇ।
ਰੋਜ਼ ਕੁੱਤੇ। ਅਸੀਂ ਨਾ, ਮੈਂ ਬਨੂੜ SHO ਹੁੰਦਾ ਸੀ
ਹਾਂਜੀ।
ਤੇ ਮੇਰੇ ਕੋਲੇ ਬਠਿੰਡੇ ਤੋਂ ਜਿਹੜੇ ਆਉਂਦੇ ਸੀ, ਲੰਘਦੇ ਟੱਪਦੇ ਸੀ ਸੱਜਣ,
ਹਾਂ, ਬੰਦਾ ਉਹ ਪੈਂਦਾ ਮੇਨ ਰੋਡ ਤੇ ਸੀ ਨਾ ਜੀ।
ਮੇਨ ਰੋਡ ਤੇ ਸੀ, ਰੁਕ ਜਾਂਦੇ ਹੈ ਨਾ।
ਹੂੰ ਹੂੰ
ਬਲਤੇਜ ਹੋਣੀ ਹੈ, ਮਿੰਨੀ ਬੱਸਾਂ ਹੁੰਦੀਆਂ ਸੀ ਉਹਨਾਂ ਕੋਲੇ ਬਾਅਦ ਚ ਟਰਾਂਸਪੋਰਟ ਦੇ, ਬਠਿੰਡੇ ਵਾਲੇ ਹੈਗੇ ਆ ਨਾ, ਬੜੇ ਬੜੇ ਵਧੀਆ ਸੱਜਣ ਸੀ ਬਲਤੇਜ, ਦਰਸ਼ਨ ਭੁੱਖਿਆਂ ਵਾਲੀ, ਹੋਰ ਇਹੋ ਜਿਹੇ ਚਾਰ ਪੰਜ ਬੰਦੇ।
ਬਠਿੰਡੇ ਦੇ ਆ। ਹਾਂਜੀ ਹਾਂਜੀ। ਹੂੰ।
ਉਦੋਂ ਮਿੰਨੀ ਬੱਸਾਂ ਦਾ ਪਰਮਿਟ ਪਹਿਲਾਂ 25 ਕਿਲੋਮੀਟਰ ਦਾ ਮਿਲਦਾ ਸੀ, ਉਦੋਂ ਸੀ ਕਿ ਬੇਅੰਤ ਸਿੰਘ ਦੀ ਸਰਕਾਰ ਸੀ ਉਦੋਂ ਹੈ ਨਾ, ਤੇ 25 ਕਿਲੋਮੀਟਰ ਦਾ ਮਿਲਦਾ ਸੀ, ਫਿਰ ਉਹਨੂੰ ਵਧਾ ਲੈਂਦੇ ਸੀ।
ਹਾਂਜੀ। ਹੂੰ
ਉਹ ਇਸ ਤਰ੍ਹਾਂ ਪ੍ਰੈਕਟਿਸ ਜਿਹੀ ਚੱਲਦੀ ਰਹਿੰਦੀ ਸੀ। ਇਹ ਚਾਰ ਜਾਣੇ ਆਏ ਮਰੂਤੀ ਕਾਰ ਤੇ, ਮੈਨੂੰ ਜਾਂਦੇ ਕਹਿ ਗਏ ਵੀ ਅਸੀਂ ਵਾਪਸੀ ਤੇ ਆਵਾਂਗੇ,
ਹੂੰ
ਤੇ ਉਹ ਚਲੇ ਗਏ ਵਧਾਉਣ। ਉਹਨਾਂ ਨੇ ਜਾ ਕੇ ਉੱਥੇ STC ਦਫ਼ਤਰ ਸੀ 17 ਚ ਮੇਰਾ ਖਿਆਲ ਆ, ਉੱਥੇ ਉਹਨਾਂ ਨੇ ਪਹਿਲਾਂ ਕਹਿ ਕਹਿ ਉਹਨੇ ਜੋ ਵੀ ਰਿਕੁਐਸਟ ਕੀਤੀ, ਉਹਨਾਂ ਦੇ ਕੰਮ ਹੋ ਗਿਆ। ਉਹਨਾਂ ਨੂੰ STC ਸਾਹਿਬ ਕਹਿੰਦੇ ਵੀ ਤੁਸੀਂ ਉਹ ਲੈ ਹੀ ਜਾਇਓ ਆਪਦੇ ਕਾਗਜ਼।
ਹੂੰ
ਉਹ ਕਾਗਜ਼ ਉਹਨਾਂ ਦੇ ਦੇਤੇ, ਕਲਰਕ ਨੂੰ ਕਹਿ ਤਾ, ਕਲਰਕ ਆਲੇ ਕੌਡੀ ਛਿੱਕੇ ਕੌਡੀ ਜੇ ਕਰੀ ਜਾਵੇ।
ਹੂੰ।
ਉਹਨਾਂ ਨੇ ਸੋਚਿਆ ਵੀ ਚੱਲ ਆਪਾਂ ਇਹਨੂੰ ਹਿਸਾਬ ਕਿਤਾਬ ਲਾਇਆ ਵੀ ਜੇ ਚਾਰ ਪੈਸੇ ਦੇ ਕੇ ਤੇ ਕੰਮ ਹੁੰਦਾ ਤੇ ਨਹੀਂ ਰਾਤ ਨੂੰ ਰਹਾਂਗੇ, ਉਹਨੇ ਖਰਚ ਖੁਰਚ ਹੋਊਗਾ।
ਹਾਂ, ਵੀ ਦੁਬਾਰਾ ਗੇੜਾ ਲਾਉਣਾ ਪੈ ਗਿਆ, ਉਨੇ ਮਹਿੰਗਾ ਪੈ ਜਾਊਗਾ।
ਤੇ ਉਹਨਾਂ ਨੇ ਉਹਨੂੰ ਪੁੱਛਿਆ ਵੀ ਯਾਰ ਸੇਵਾ ਦੱਸ ਵੀ ਤੂੰ ਸਾਨੂੰ ਉਹ ਦੇ ਦੇ ਕਾਗਜ਼।
ਹੂੰ।
ਉਹਨੇ ਹਿਸਾਬ ਕਿਤਾਬ ਜਿਹਾ ਲਾ ਕੇ ਆਪਦੀ ਔਕਾਤ ਮੁਤਾਬਕ ਉਸ ਸਮੇਂ ਦੇ ਹਿਸਾਬ ਨਾਲ 3500 ਰੁਪਈਆ ਮੰਗ ਲਿਆ।
ਅੱਛਾ।
ਉਹਨਾਂ ਨੇ ਵੀ 3500 ਦੇ ਦਿੱਤਾ।
ਕਲਰਕ ਨੇ ਸੋਚਿਆ ਵੀ ਮੈਂ ਗਲਤੀ ਕਰ ਗਿਆ, ਵੀ ਜੇ ਇਹਨਾਂ ਨੇ 3500 ਜੇ ਮੈਂ ਵੱਧ ਮੰਗ ਲੈਂਦਾ।
ਮੈਂ ਤਾਂ ਵੱਧ ਮੰਗ ਲੈਂਦਾ ਤਾਂ ਵੱਧ ਹੀ ਮਿਲ ਜਾਂਦਾ।
ਅੱਛਾ, ਇਹ ਬੜੇ ਬੰਦਿਆਂ ਨੂੰ ਮਤਲਬ ਹੁੰਦੀ ਆ ਆਦਤ ਵੀ ਜੇ ਤੁਸੀਂ ਕੋਈ ਚੀਜ਼ ਵੇਚਦੇ ਖਰੀਦਦੇ ਹੋ ਤੇ ਤੁਹਾਨੂੰ ਉਹੀ ਬੰਦਾ ਰੇਟ ਦੇ ਦੇ, ਤਾਂ ਇਹ ਬੰਦਿਆਂ ਨੂੰ ਬੜਾ ਹੁੰਦਾ ਵੀ ਮੈਂ ਇਹ ਤੋਂ ਵੱਧ ਮੰਗ ਲੈਂਦਾ।
ਨਹੀਂ, ਇਨਸਾਨੀ ਫਿਤਰਤ ਆ।
ਇਹ ਇਨਸਾਨੀ।
ਹਾਂ।
ਚਲੋ ਜੀ, ਉਹਨੇ ਸੋਚਿਆ ਵੀ ਹੁਣ ਮੈਂ ਹੋਰ ਪੈਸੇ ਕਿਵੇਂ ਲਵਾਂ। ਉੱਥੇ ਰੈਸਟੋਰੈਂਟ ਸੀ ਮੇਰੇ ਖਿਆਲ ਆਪਣੇ 17 ਦੇ ਵਿੱਚ, ਗਜ਼ਲ ਸੀ ਜਾਂ ਮਹਿਫਲ ਸੀ ਕੋਈ, ਜਿਹੜਾ ਬਾਰ ਵਗੈਰਾ ਸੀ ਉੱਥੇ।
ਕੋਈ ਵੀ ਹੋਇਆ।
ਉਹਨੂੰ ਕਹਿੰਦਾ ਵੀ ਇਉਂ ਕਰੋ, ਆਪਾਂ ਚੱਲਦੇ ਹਾਂ, ਉਹਨੇ ਕਾਗਜ਼ ਪਾ ਲਿਆ ਸਾਈਨ ਕਰਾ ਕੇ ਹੱਥ ਜੇਬ 'ਚ, ਤੇ ਆਪਾਂ ਉੱਥੇ ਪੈਗ ਲਾਉਂਦੇ ਹਾਂ।
ਅੱਛਾ।
ਉੱਥੇ ਚਲੇ ਗਏ, ਦੋ ਦੋ ਪੈਗ ਲੱਗੇ ਤੇ ਜਿਹੜੇ ਕਲਰਕ ਸਾਹਿਬ ਸੀ ਉਹਦੇ ਅੰਦਰੋਂ ਭਾਵਨਾਵਾਂ ਜਾਗੀਆਂ।
ਅੱਛਾ ਅੱਛਾ।
ਕਹਿੰਦਾ ਯਾਰ, ਇਮੋਸ਼ਨਲ ਹੋ ਗਿਆ।
ਇਮੋਸ਼ਨਲ ਹੋ ਗਿਆ ਹੈ।
ਕਹਿੰਦਾ ਭਰਾ ਹੋ ਤੁਸੀਂ, ਆਪੇ ਆਓ ਥੋੜਾ, ਆਪਾਂ ਘਰੇ ਹੀ ਚੱਲਦੇ ਹਾਂ।
ਹਾਂ। ਅੱਛਾ।
ਬੋਤਲ ਲੈ ਲਓ ਇੱਕ।
ਹਾਂ।
ਉਹਨਾਂ ਨੇ ਬੋਤਲ ਲੈ ਲਈ ਤੇ ਉਹਦੇ ਘਰੇ ਚਲੇ ਗਏ।
ਹਾਂ।
ਘਰ ਉਹਦਾ ਸੁਹਾਣੇ ਕੁਆਟਰ।
ਅੱਛਾ।
ਕੁਆਟਰ ਦੇ ਗੇਟ ਤੇ ਉਹਦੇ ਘਰ ਵਾਲੀ ਖੜੀ, ਕਾਫੀ ਮੋਟੀ ਤੇ ਉਹ ਬਾਹਾਂ ਢਾਕ ਤੇ ਧਰੀਆਂ ਹੋਈਆਂ। ਤੇ ਉਹਨੇ ਮਤਲਬ ਜਿਹੜੀ ਕਲਰਕ ਦੀ ਹਾਲਤ, ਉਹ ਮਤਲਬ ਜਿਵੇਂ ਪੇਸ਼ੀ ਵਾਲਾ ਆਇਆ ਹੁੰਦਾ ਨਾ ਮੁਲਜ਼ਮ, ਫੜ ਕੇ ਲਿਆਂਦਾ ਹੁੰਦਾ, ਤੇ ਉਹਨੇ ਘੂਰ ਕੇ ਜੇ ਉਹਨੂੰ ਮਾੜਾ ਜਿਹਾ ਸਾਈਡ ਦਿੱਤੀ ਤੇ ਉਹ ਹੇਠਾਂ ਦੀ ਬਾਂਹ ਹੇਠ ਦੀ ਲੰਘ ਗਿਆ।
ਫੜ ਕੇ ਲਿਆਂਦੇ ਆਪਾਂ, ਹਾਂ। ਅੱਛਾ।
ਇਹ ਹੁਣ ਬਾਹਰ ਖੜੇ ਤਿੰਨੇ ਚਾਰੇ ਜਾਣੇ।
ਹਾਂ।
ਚਲੋ ਇੰਨੇ ਨੂੰ ਉਹ ਪਾਸੇ ਹਟੀ ਤੇ ਉਹ ਵੀ ਅੰਦਰ ਲੰਘ ਗਏ। ਗਾਹਾਂ ਗਿਆ ਭੱਜ ਕੇ, ਉਹ ਚਾਰ ਗਲਾਸ ਲਿਆਇਆ, ਪਾਣੀ ਦਾ ਜੱਗ ਲਿਆਇਆ, ਇੱਕ ਭੁਜੀਆ ਜਿਹਾ ਚੱਕ ਲਿਆ ਤੇ ਬੋਤਲ ਦੇ ਪੈਗ ਪਾਏ। ਤੇ ਦਰਵਾਜ਼ਾ ਕਈ ਪਹਿਲਾਂ ਦੋ ਦਰਵਾਜ਼ੇ ਨਹੀਂ ਉਹ ਦਾੜ ਦੇਣੇ ਭੇੜੇ ਜਾਂਦੇ ਸੀ, ਕੁੰਡੀ ਤੋਂ ਬਿਨਾਂ ਹੀ ਉਹਨਾਂ ਦੇ ਵਾਹਵਾ ਭੇੜੇ ਜਾਂਦੇ ਸੀ ਹਨਾ।
ਹਾਂ ਹਾਂ ਹਾਂ। ਭੇੜਿਆ।
ਉਹਨਾਂ ਹੀ ਭੇੜਤਾ, ਪੈਗ ਪਾਇਆ ਹੋਇਆ। ਇੰਨੇ ਨੂੰ ਉਹਦੇ ਘਰ ਵਾਲੀ ਨੇ ਦਾੜ ਦੇਣੇ ਦਰਵਾਜ਼ਾ ਖੋਲ੍ਹਿਆ ਇੱਕਦਮ ਹਨਾ।
ਹੂੰ।
ਕਹਿੰਦੀ ਕੁੱਤਿਆ, ਜਿਹੋ ਜਿਹਾ ਤੂੰ ਹੈ ਉਹੋ ਜਿਹੇ ਕੰਜਰ ਨਾਲ, ਉਹ ਜਿਹੇ ਕੰਜਰ ਨਾਲ ਲੈਣਾ, ਇਹਨਾਂ ਕੁੱਤਿਆਂ ਨੂੰ ਵੀ ਸ਼ਰਮ ਨਹੀਂ ਆਉਂਦੀ ਜਿਹੜੇ ਤੇਰੇ ਨਾਲ ਮੂੰਹ ਚੱਕ ਕੇ ਆ ਜਾਂਦੇ ਆ।
<laughs> ਤੇਰੇ ਯਾਰ। ਅੱਛਾ।
ਉਹਨਾਂ ਨੇ ਜਿਹੜੀ ਕੋਈ ਉਹ ਮਤਲਬ ਉਹਦੀ ਕਰ ਸਕਦੀ ਸੀ ਕੁੱਤੇ ਖਾਣੀ, ਜਿਹੋ ਜਿਹੀ ਠੇਕੇਦਾਰ ਬਾਂਦਰ ਨਾ ਹੋਈ ਸੀ, ਉਹ ਜੀ ਕੁੱਤੇ ਖਾਣੀ ਸਮਝ ਲਓ ਵੀ ਇਹਨੇ ਕਰਤੀ, ਰੋਟਵੀਲਰ ਤੋਂ ਹੀ ਮਾੜੀ ਪਹੁੰਚੀ।
ਹੂੰ, ਉਹਨੇ ਕੀਤੀ ਠੇਕੇ। ਅੱਛਾ। ਅੱਛਾ।
ਉਹਨੇ ਚਾਰੇ ਗਲਾਸਾਂ ਪੰਜਾਂ ਗਲਾਸਾਂ ਦੇ ਵਿੱਚ ਉਂਗਲਾਂ 'ਚ ਫੜੇ ਤੇ ਬੋਤਲ ਲੈ ਗਈ ਤੇ ਉਹਨੇ ਗਲਾਸ ਕੀਤੇ ਸਿੰਕ ਦੇ ਵਿੱਚ ਟੇਢੇ, ਬੋਤਲ ਡੋਲਤੀ। ਇਹ ਹੁਣ ਬੰਦੇ ਸਾਰੇ ਚੰਗੇ ਘਰਾਂ ਦੇ, ਚੰਗੇ ਮਤਲਬ ਚੰਗੇ ਬੰਦੇ ਜਿਨ੍ਹਾਂ ਦੀ ਇੱਜ਼ਤ ਹੈ, ਹੈ ਨਾ, ਇਹ ਸਟਕ ਹੋ ਗਏ ਇੱਕਦਮ ਵੀ ਕੀ ਕਰੀਏ, ਕੀ ਕਹੀਏ, ਹੈ ਨਾ।
ਹੂੰ ਹੂੰ
ਉਹ ਬੰਦਾ ਉੱਠਿਆ ਕਲਰਕ ਸਾਹਿਬ,
ਹੂੰ।
ਉਹਨੇ ਉੱਥੇ ਅਲਮਾਰੀ ਜਿਸੇ ਅਲਮਾਰੀ ਦੇ ਪਿੱਛੇ ਜਿਹੇ ਹੱਥ ਮਾਰਿਆ, ਇੱਕ ਪਲਾਸਟਿਕ ਦੀ ਬੋਤਲ ਜੀ ਹੁੰਦੀ ਸੀ ਗੁਲਾਬ ਦੀ, ਤੇ ਪਲਾਸਟਿਕ ਦੇ ਚਾਰ ਪੰਜ ਗਲਾਸ ਪਏ।
ਹਾਂ।
ਉਹ ਭਾਈ ਜਦੋਂ ਮਿਲ ਗਈ ਨਾ, ਪੌਣੀ ਅੱਧੀ ਕੁ ਬੋਤਲ ਸੀ ਉਹ ਤੇ ਪਲਾਸਟਿਕ ਦੇ ਗਲਾਸ। ਕਹਿੰਦਾ ਪਈ ਆ ਦਾਰੂ, ਨਹੀਂ ਤਾਂ ਹੋ ਗਈ ਤੀ ਨਾ ਬੇਇੱਜ਼ਤੀ।
ਅੱਛਾ, ਨਹੀਂ ਤਾਂ ਬੇਇੱਜ਼ਤੀ ਹੋ ਗਈ ਸੀ।
ਉਹ ਜਿਹੜੀ ਬੇਇੱਜ਼ਤੀ ਉੱਥੋਂ ਬਚਾ ਕੇ ਆਏ ਸੀਗੇ, ਉਹ ਫਿਰ ਉਹਨਾਂ ਨੇ ਆ ਕੇ ਮੈਨੂੰ ਦੱਸੀ ਵੀ ਸਾਡੇ ਨਾਲ ਕੁੱਤੇ ਖਾਣੀ
ਹਾਂ ਹਾਂ ਹਾਂ। ਆਹ ਕੁੱਤੇ ਖਾਣੀ ਹੋਈ। ਚਲੋ,
ਉਹ ਸਾਡੇ 'ਚ ਮੁੜ ਕੇ ਇੱਕ ਇਹੀ ਬਣ ਗਿਆ ਵੀ ਜੇ ਕਿਤੇ ਕੋਈ ਇਹੋ ਜਿਹਾ ਹੋ ਜਾਣਾ ਵੀ ਹੋ ਗਈ ਤੀ ਨਾ ਬੇਇੱਜ਼ਤੀ,
ਉਹ ਹੋ ਗਈ ਸੀ ਨਾ ਬੇਇੱਜ਼ਤੀ, ਹਾਂ।
ਬਹੁਤ ਚੱਲਦਾ ਹੁੰਦਾ ਸੀ।
ਉਹ ਜਿਵੇਂ ਹੁਣ ਚਲੋ ਸ਼ਰਾਬ ਦੀਆਂ ਬਹੁਤੀਆਂ ਗੱਲਾਂ ਤਾਂ ਕਰਨੀਆਂ ਨਹੀਂ ਚਾਹੀਦੀਆਂ, ਪਰ ਫਿਰ ਵੀ ਕਈ ਗੱਲਾਂ ਯਾਦ ਆ ਜਾਂਦੀਆਂ ਹਨਾ।
ਹਾਂ
ਤੁਹਾਨੂੰ ਪਤਾ ਸਾਡੇ ਪੁਲਿਸ ਮਹਿਕਮੇ 'ਚ ਕਿੰਨੇ ਕੁਛ ਤਾਂ ਕੋਈ ਸਟ੍ਰੈਸ ਹੈਗੀ ਵੀ ਹੈ, ਕੁਛ ਕਹਿ ਲਓ ਕਿ ਹਾਲਾਤ ਵੀ ਇਹੋ ਜਿਹੇ ਨੇ ਹੈ ਨਾ।
ਹਾਂਜੀ,
ਆਮ ਮੁਲਾਜ਼ਮ ਆਪਣੇ ਕੁਛ ਤਬਕਾ ਹੁੰਦਾ, ਥੋੜ੍ਹੇ ਮੁਲਾਜ਼ਮ ਜਿਹੜੇ ਪੂਰੇ ਮਤਲਬ ਦਿਨ ਰਾਤ।
ਉਹ ਕੁਛ ਹੈ ਜੇ 200 ਦੇ ਵਿੱਚੋਂ ਦੋ ਬੰਦੇ ਪੀਂਦੇ ਆ ਔਰ ਉਹੀ ਵਰਦੀ ਪਾ ਕੇ, ਈਵਨ ਪੀਂਦੇ ਨਹੀਂ।
ਹਾਂ।
ਮੈਂ ਤੁਹਾਨੂੰ ਇੱਕ ਹੋਰ ਘਟਨਾ ਦਾ, ਸੌਰੀ ਤੁਹਾਨੂੰ ਮੈਂ ਇੰਟਰਪਟ ਕਰਤਾ।
ਹੂੰ
ਇੱਕ ਪੁਲਿਸ ਮੁਲਾਜ਼ਮ, ਮੈਨੂੰ ਇੱਥੋਂ ਤੱਕ ਪਤਾ ਹੈ ਵੀ ਬਰਨਾਲੇ ਇੱਕ ਪੁਲਿਸ ਮੁਲਾਜ਼ਮ ਨੂੰ ਬੁਖਾਰ ਹੋਇਆ ਤੇ ਉਹ ਨਾ ਬੁਖਾਰ ਹੋ ਗਿਆ ਤੇ ਉਹ ਬੇਹੋਸ਼ ਹੋਣ ਵਾਲੀ ਹਾਲਤ 'ਚ ਤੇ ਸੜਕ ਤੇ ਇੱਕ ਦਰਖਤ ਥੱਲੇ ਪਿਆ, ਕੋਲੇ ਉਹਦਾ ਸਕੂਟਰ ਖੜਾ, ਉਹਦੀ ਵੀਡੀਓ ਬਣਾਈ ਜਾਣ।
ਹੂੰ। ਅੱਛਾ।
ਮੈਨੂੰ ਕਿਸੇ ਦਾ ਫੋਨ ਆਇਆ ਵੀ ਤੁਹਾਡਾ ਸ਼ਰਾਬੀ ਮੁਲਾਜ਼ਮ ਡਿੱਗਿਆ ਪਿਆ ਜੀ, ਦੇਖੋ ਪੁਲਿਸ ਦਾ ਹਾਲ ਦੇਖੋ ਜੀ।
ਹੂੰ ਹੂੰ।
ਮੈਂ ਮੁੰਡੇ ਨੂੰ ਭੇਜਿਆ ਤੇ ਉਦੋਂ ਦੇਖ ਕੇ ਪਤਾ ਕਰਾਇਆ ਤਾਂ ਉਹਨੂੰ ਮਤਲਬ ਜਦੋਂ ਡਾਕਟਰ ਦੇ ਕਰਾਇਆ ਤਾਂ 103 4 ਬੁਖਾਰ।
ਓਹੋ, ਅੱਛਾ।
ਮਤਲਬ ਅਸੀਂ ਤਾਂ ਸਾਡੀ ਜਾਨ ਨਿਕਲ ਰਹੀ ਹੋਏ ਤੇ ਤਾਂ ਵੀ ਲੋਕ ਇਹ ਸਮਝਦੇ ਵੀ ਸ਼ਰਾਬੀ ਹੋਇਆ ਹੈ, ਹਨਾ।
ਸ਼ਰਾਬੀ ਹੈ।
ਜੇ ਮੌਤ ਵੀ ਕਿਤੇ ਮਰੇ ਵੀ ਹੋਣ ਨਾ, ਜੇ ਕਿਤੇ ਐਕਸੀਡੈਂਟ 'ਚ ਵੀ ਚਾਰ ਬੰਦੇ ਮਰੇ, ਦੋ ਪੁਲਿਸ ਵਾਲੇ ਆ ਜੀ।
ਹਾਂ। ਨਹੀਂ, ਉਹ ਤੁਹਾਨੂੰ ਮੈਂ ਦੱਸਦਾ ਨਾ ਵੀ ਉਹ ਜਿਹੜਾ ਜਿਹੜਾ ਕਿਉਂ ਹੈ ਇਹ ਆਪਣੇ ਮੁਲਾਜ਼ਮਾਂ ਦਾ ਕਰਕੇ ਹੀ ਇੰਪ੍ਰੈਸ਼ਨ ਬਣਿਆ ਹੋਇਆ ਹੈ ਨਾ।
ਹਾਂਜੀ ਹਾਂਜੀ।
ਇੱਕ ਵਾਰੀ ਸਾਡੀ ਮਾਨਸਾ ਮੈਂ ਸੀਗਾ SHO ਹੁੰਦਾ ਸੀਗਾ, ਸਾਡੀ ਕ੍ਰਾਈਮ ਮੀਟਿੰਗ ਚੱਲੀ ਹੈ ਨਾ, ਕ੍ਰਾਈਮ ਮੀਟਿੰਗ ਸ਼ੁਰੂ ਹੋਣ ਵਾਲੀ ਸੀਗੀ, ਤਾਂ ਸਾਡੇ ਇੱਕ ਦੋ ਮੁਲਾਜ਼ਮ ਜਿਹੜੇ, ਇੱਕ ਹੈੱਡ ਕਲਰਕ ਸੀਗਾ, ਇੱਕ ਮੁੰਡਾ ਹੋਰ ਸੀਗਾ ਟੈਕਨੀਕਲ ਸਟਾਫ ਸੀ, ਉਹਨਾਂ ਦੋਨਾਂ ਦੀ ਡੈਥ ਹੋ ਗਈ, ਐਕਸੀਡੈਂਟ 'ਚ ਮਰ ਗਿਆ ਇੱਕ, ਇੱਕ ਨੂੰ ਸ਼ਾਇਦ ਕੋਈ ਹੋਰ ਬਿਮਾਰੀ ਸੀ, ਅਚਾਨਕ ਹੀ ਡੈਥ ਹੋ ਗਈ।
ਅੱਛਾ। ਹਾਂ, ਓਕੇ।
ਤਾਂ ਅਸੀਂ ਜੀ ਉਹਦਾ 2 ਮਿੰਟ ਦਾ ਮੌਨ ਰੱਖਿਆ ਮੀਟਿੰਗ ਤੋਂ ਪਹਿਲਾਂ, ਤੇ ਉਸ ਤੋਂ ਬਾਅਦ SSP ਸਾਹਿਬ ਨੇ ਉਹਨੂੰ ਜਿਵੇਂ ਸ਼ਰਧਾਂਜਲੀ ਦਿੱਤੀ ਵੀ ਇਹ ਬੜੇ ਚੰਗੇ ਚੰਗੇ ਮੁਲਾਜ਼ਮ ਸੀਗੇ, ਬਹੁਤ ਵਧੀਆ ਕੰਮ ਸੀ ਇਹਨਾਂ ਦਾ, ਇਹਨਾਂ ਨੇ ਕਦੇ ਕੋਈ ਸ਼ਿਕਾਇਤ ਨਹੀਂ ਆਈ, ਕੋਈ ਕਰਪਸ਼ਨ ਨਹੀਂ ਕਰਦੇ ਸੀ।
ਹਾਂਜੀ। ਹੂੰ, ਨੈਚੁਰਲੀ। ਹਾਂ ਹਾਂ ਹਾਂ।
ਤਾਂ ਅਖੀਰ 'ਚ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਦੋ ਸਾਡੇ ਮੁਲਾਜ਼ਮ ਗਏ ਆ, ਇਹਨਾਂ ਦੇ ਜਾਣ ਨਾਲ ਸਾਡੇ ਡਿਪਾਰਟਮੈਂਟ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਹੂੰ, ਹਾਂ
ਤੇ ਚਲੋ ਜੀ, ਮੀਟਿੰਗ ਹੋ ਗਈ। ਮੀਟਿੰਗ ਤੋਂ ਬਾਅਦ ਤੁਹਾਨੂੰ ਪਤਾ ਕ੍ਰਾਈਮ ਮੀਟਿੰਗ ਤੋਂ ਬਾਅਦ ਜਿਹੜੇ ਸਸਪੈਂਡ ਹੁੰਦੇ ਨੇ ਉਹਨਾਂ ਦੀ ਪੇਸ਼ੀ ਹੁੰਦੀ ਹੈ, ਸਸਪੈਂਡ ਜਿਹੜੇ ਮੁਲਾਜ਼ਮ ਹੁੰਦੇ ਆ, ਉਹ ਸਸਪੈਂਡ ਮੁਲਾਜ਼ਮ ਸ਼ੁਰੂ ਹੋਣਗੇ ਪੇਸ਼ ਹੋਣੇ, ਕੋਈ ਕਿਸੇ 'ਚ ਕਿੱਦਾਂ ਹੋਇਆ।
ਹਾਂ, ਪੇਸ਼ੀਆਂ ਹੁੰਦੀਆਂ, ਹਾਂ, ਪੇਸ਼ੀਆਂ ਹੁੰਦੀਆਂ। ਹੂੰ।
ਅਖੀਰ ਨੂੰ ਤਿੰਨ ਚਾਰ ਸ਼ਰਾਬੀ ਸੀ ਜਿਹੜੇ ਚੱਕ ਚੱਕ ਕੇ ਲਿਆਉਂਦੇ ਹੁੰਦੇ ਸੀ ਨਾ, ਉਹ ਸਸਪੈਂਡ ਹੋਏ ਹੋਏ ਸੀਗੇ ਤੇ ਉਹ ਉਹਨਾਂ ਦੀ ਪੇਸ਼ੀ ਸ਼ੁਰੂ ਹੋ ਗਈ ਨਾ।
ਅੱਛਾ।
ਤੇ
ਕਈ ਤਾਂ ਇਹੋ ਜਿਹੇ ਵੀ ਹੁੰਦੇ ਸੀ ਜਿਨ੍ਹਾਂ ਦੀ ਤਨਖਾਹ ਵੀ ਬੰਦ ਹੁੰਦੀ ਸੀ।
ਹਾਂ ਹਾਂ, ਤਾਂ ਉਹ ਸਾਡੇ ਇੱਕ DSP ਹੁੰਦਾ ਸੀ ਰਮਾਣਾ, ਕਹਿੰਦਾ ਜਨਾਬ ਆਪਾਂ ਐਂ ਕਰੀਏ ਵੀ ਇਹਨਾਂ ਦੀ ਤਨਖਾਹ ਜਿਹੜੀ ਹੈ ਨਾ, ਇਹਨਾਂ ਨੂੰ ਨਾ ਦਈਏ, ਇਹਨਾਂ ਦੀ ਘਰ ਵਾਲੀਆਂ ਨੂੰ ਦੇ ਦਿਆ ਕਰੀਏ, ਵੀ ਜੇ ਇਹਨੂੰ ਤਨਖਾਹ ਮਿਲਦੀ ਰਹੀ, ਐਂ ਸ਼ਰਾਬ ਪੀਂਦੇ ਰਹੇ ਤਾਂ ਮਰ ਜਾਣਗੇ, ਤੇ ਸ਼ਰਧਾਂਜਲੀ ਇਹਨਾਂ ਨੂੰ ਦੇਣੀ ਪਊਗੀ, ਤੇ ਇਹਨਾਂ ਨੂੰ ਕਹਿਣਾ ਵੀ ਇਹਨਾਂ ਬਾਰੇ ਵੀ ਇਹੀ ਕਹਿਣਾ ਪਊ ਵੀ ਇਹਨਾਂ ਦੇ ਜਾਣ ਨਾਲ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਅੱਛਾ। ਹਾਂ। ਅੱਛਾ ਅੱਛਾ। ਹਾਂ। ਹਾਂਜੀ। ਹਾਂ। ਇਹਨਾਂ ਨੂੰ
ਕਹਿਣਾ ਇਹਨਾਂ ਬਾਰੇ ਵੀ ਐਂ ਪਊ ਆਪਾਂ ਨੂੰ ਵੀ ਇਹਨਾਂ ਦੇ ਜਾਣ ਨਾਲ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਪੱਕੀ ਗੱਲ ਹੈ, ਪੱਕੀ ਗੱਲ ਹੈ ਕਿ ਇਹੋ ਜਿਹੇ ਭੋਗਾਂ 'ਤੇ ਵੀ ਇਹੋ ਜਿਹੇ ਮਜਬੂਰ ਨਾਲ ਇਹੋ ਜਿਹੇ ਲਫ਼ਜ਼ ਕਹਿਣੇ ਪੈਂਦੇ ਆ, ਕਈ ਕਹਿੰਦੇ ਆ ਮਤਲਬ, ਹੈ ਨਾ। ਇੱਕ political ਬੰਦੇ ਨੇ ਆਪਦੇ ਫਾਦਰ ਬਾਰੇ ਕਿਹਾ ਮੈਨੂੰ, ਬੰਦਾ political ਬੰਦਾ, ਮੈਂ ਨਾਂ ਫੇਰ ਨਹੀਂ ਕੋਟ ਕਰੂੰਗਾ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਸੀ, ਅਤੇ ਉਹਦੇ ਨਾਲ ਫਾਦਰ ਦੀ ਡੈਥ ਹੋ ਗਈ, ਅਤੇ ਉਹਨੇ ਜਦੋਂ ਕਿਤੇ ਭੋਗ 'ਤੇ ਲੈਕਚਰ ਕਰਨ ਲੱਗੇ ਤਾਂ ਉਹਦਾ political ਦੇਖ ਕੇ, ਉਹਦਾ ਔਰਾ ਜਿਹਾ ਦੇਖ ਕੇ, ਇਹਦੇ ਫਾਦਰ ਬੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਜੀ, ਗੁਰਦੁਆਰਾ ਸਾਹਿਬ ਨਿਤਨੇਮੀ ਜਾਂਦੇ, ਬੜੇ ਸਮਾਜ ਸੇਵਾ ਨਾਲ ਜੁੜੇ ਹੋਏ।
ਹੂੰ ਹੂੰ
ਉਹ ਤੋਂ ਬਾਅਦ ਧੰਨਵਾਦ ਲਈ ਉਹ ਬੰਦਾ ਉੱਠ ਖੜ੍ਹਾ, ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜਿਹੜਾ ਬੋਲ ਕੇ ਗਿਆ ਸਾਰਾ ਝੂਠ ਬੋਲ ਕੇ ਗਏ ਉਹ।
ਹੂੰ ਅੱਛਾ ਅੱਛਾ।
ਮੇਰਾ ਪਿਓ ਕਹਿੰਦਾ ਗੁਰਦੁਆਰਾ ਸਾਹਿਬ ਦੇ ਤਾਂ ਨੇੜੇ ਦੀ ਨਹੀਂ ਲੰਘਦਾ ਸੀ, ਉਹਦਾ ਸਵੇਰੇ ਦੇਖਦਾ ਸੀ ਸ਼ਾਮ ਨੂੰ ਦਾਰੂ ਪਿਆਉਣ ਵਾਲਾ ਕਿਹੜਾ।
ਹਾਂ
ਉਹ ਨਾ ਪਹਿਲਾਂ ਅੱਖੜ ਸੁਭਾਅ ਦਾ ਤੇ ਉਹਦੇ ਨਾਲ ਘੱਟ ਬਣਦੀ ਸੀ, ਹੈ ਨਾ, ਸੱਚ ਬੋਲਿਆ ਤੇ ਫਿਰ ਉਹਦੇ ਨਾਲ ਸਾਰੇ ਗਿਲੇ ਜਾਂਦੇ ਰਹੇ ਵੀ ਜਿਹੜਾ ਬੰਦਾ ਆਪਦੇ ਫਾਦਰ ਬਾਰੇ ਉਹਦੇ ਭੋਗ 'ਤੇ ਗੁਰੂ ਇੱਦਾਂ ਬੋਲ ਜਾਂਦਾ ਤੇ ਫਿਰ ਇਹਦੇ ਨਾਲ ਗਿਲਾ ਵੀ ਕੀ।
ਹਾਂ, ਉਹਨੇ ਸੱਚ ਬੋਲਤਾ ਹੈ। ਇੰਨਾ ਸੱਚ ਬੋਲ ਸਕਦਾ, ਗਿਲਾ ਵੀ ਕੀ ਇਹਦੇ ਨਾਲ, ਸਹੀ ਗੱਲ।
ਹਾਂਜੀ, ਇਹ ਦੋਸਤੋ ਯਾਦਾਂ ਸੱਤ ਰੰਗੀਆਂ ਦਾ ਸਫ਼ਰ ਅਲੱਗ-ਅਲੱਗ ਰੰਗਾਂ ਨੂੰ ਮਾਣਦੇ ਹੋਏ ਤੇ ਅੱਗੇ ਵਧ ਰਿਹਾ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਤੁਸੀਂ ਬਹੁਤ ਪਿਆਰ ਸਤਿਕਾਰ ਦੇ ਰਹੇ ਹੋ, ਸਾਰੇ ਰਲਵੇਂ ਮਿਲਵੇਂ ਸਾਰੇ ਵਿਚਾਰ ਆ ਰਹੇ ਹੈ। ਜੇ ਕਿਸੇ ਸੱਜਣ ਨੂੰ ਇਸ ਤਰ੍ਹਾਂ ਦੇ ਪੁਲਿਸ ਦੇ ਤਜਰਬੇ ਹੋਣ ਤਾਂ ਉਹ ਸਾਡੇ ਨਾਲ ਸਾਂਝੇ ਵੀ ਕਰ ਸਕਦਾ ਹੈ। ਪੁਲਿਸ ਦੇ ਹਾਸੇ ਠੱਠੇ ਵਾਲੇ, ਕੋਈ ਬਾਹਲਾ ਸੀਰੀਅਸ ਨੋਟ 'ਤੇ ਨਾ ਅਸੀਂ ਜਾਣਾ, ਨਾ ਅਸੀਂ ਕ੍ਰਾਈਮ ਬਾਰੇ ਇਹ ਕਹਿਣਾ ਵੀ ਫਲਾਨਾ ਕ੍ਰਾਈਮ ਹੋ ਗਿਆ, ਨਾ ਅਸੀਂ ਇਹ ਕਹਿਣਾ ਵੀ ਫਲਾਨੀਆਂ ਬੁਰਾਈਆਂ ਚੱਲ ਰਹੀਆਂ, ਉਹ ਹੱਲ ਕਰਨ ਲਈ ਜਿਹੜੇ ਹੁਣ ਸਰਵਿੰਗ ਹੈ ਉਹਨਾਂ ਦੀ ਡਿਊਟੀ ਬਣਦੀ ਹੈ, ਉਹ ਕਰਨਗੇ। ਸਾਡਾ ਤਾਂ ਇੱਕ ਕੜੀ ਬਣੇ ਰਹਿਣ ਦਾ ਹੈ ਵੀ ਅਸੀਂ ਪੁਲਿਸ ਵਰਸਸ ਪਬਲਿਕ ਜਿਹੜਾ ਸਾਡਾ ਸੀ, ਅਸੀਂ ਉਹ ਕੜੀ ਬਣੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਸੱਜਣ ਨੂੰ ਕੋਈ ਗੱਲ ਮਾੜੀ ਲੱਗੀ, ਕੋਈ ਇਸ ਤਰ੍ਹਾਂ ਦੇ ਪੈਂਚ ਕੀਤੀ, ਤਾਂ ਉਹਦੇ ਲਈ ਪਹਿਲਾਂ ਹੀ ਮਾਫੀ ਮੰਗਦਾ। ਧੰਨਵਾਦ।
ਸ਼ੁਕਰੀਆ ਜੀ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।